ਸਭ ਤੋਂ ਦੂਜਾ ਪਾਰਟ ਜੀ, ਕਦੇ ਵੀ ਕੋਈ ਇੰਡੀਆ ਦੇ ਵਿੱਚ ਇਹੋ ਜਿਹਾ ਤੁਹਾਨੂੰ ਬਰੀਡਰ ਨਹੀਂ ਮਿਲੂਗਾ ਜਿਹੜਾ ਕਿ ਲਿਖਤੀ ਰੂਪ ਦੇ ਵਿੱਚ 1 ਸਾਲ ਦੀ ਬਰੀਡ ਵਾਰੰਟੀ ਦੇਵੇ। ਅਸੀਂ ਆਹ ਲਿਖਤੀ ਰੂਪ ਦੇ ਵਿੱਚ ਲਿਖਿਆ ਹੋਇਆ ਵੀ ਜੇ ਸਾਡਾ ਕੁੱਤਾ ਇੱਥੇ ਤੁਹਾਨੂੰ ਸਾਈਨ ਕਰਕੇ ਦੇਵਾਂਗੇ, ਜੇ ਸਾਡਾ ਕੁੱਤਾ ਤੁਹਾਨੂੰ ਲੱਗਦਾ ਵੀ ਬਰੀਡ ਤੋਂ ਬਾਹਰ ਆ, ਬਰੀਡ 'ਚ ਪਿਓਰ ਨਹੀਂ ਹੈਗਾ, ਕੁਆਲਿਟੀ ਦੇ ਵਿੱਚ ਕੋਈ ਤੁਹਾਨੂੰ ਕੰਪਰੋਮਾਈਜ਼ ਲੱਗਦਾ, ਤੁਸੀਂ ਰਿਪਲੇਸ ਵੀ ਕਰ ਸਕਦੇ ਹੋ ਅਤੇ ਪੈਸੇ ਵੀ ਆਪਦੇ ਲੈ ਕੇ ਜਾ ਸਕਦੇ ਹੋ। ਇਹ ਤੁਹਾਨੂੰ ਅਸੀਂ ਲਿਖਤੀ ਰੂਪ 'ਚ ਦੇਵਾਂਗੇ ਜੀ। ਇਹ ਕੋਈ ਪੂਰੇ ਇੰਡੀਆ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਾਇਦ ਕੋਈ ਬਰੀਡਰ ਦਿੰਦਾ ਹੋਵੇ। ਉਹ
tibetan mastiff ਤੇ ਗੱਦੀ, ਇਹਦੇ 'ਚ ਤੁਹਾਨੂੰ ਫਰਕ ਵੀ ਦੱਸਿਓ ਸਾਨੂੰ ਨਾ, ਇਹਦੇ 'ਚ ਕੀ ਫਰਕ ਹੁੰਦਾ?
ਐਕਚੁਅਲੀ ਜੀ ਜੇ ਥੋੜ੍ਹਾ ਜਿਹਾ ਪਿੱਛੇ ਚੱਲੀਏ ਤਾਂ ਸਾਰਾ ਮੇਨ ਬਰੀਡ ਤਾਂ ਹੈਗੀ tibetan mastiff ਹੀ ਹੈ ਜੀ ਇਹਨਾਂ ਦੀ। tibetan mastiff ਤੋਂ ਹੀ ਗੱਦੀ ਬਣਿਆ ਵਾ। ਪਰ ਹੁਣ ਦਾ ਜਿਹੜਾ ਆਪਾਂ ਜੇ ਅੱਜ ਦਾ ਪ੍ਰੈਜ਼ੈਂਟ ਮੰਨੀਏ, ਜੋ tibetan mastiff ਮੇਰੇ ਹਿਸਾਬ ਨਾਲ ਆਪਾਂ ਦੇਖੋ ਦੇਸੀ ਤਰੀਕੇ ਨਾਲ ਦੱਸਦੇ ਹਾਂ ਵੀ tibetan mastiff ਕਿਹੜੇ ਬੰਦੇ ਰੱਖ ਸਕਦੇ ਆ ਅਤੇ ਗੱਦੀ ਕਿਹੜੇ ਰੱਖ ਸਕਦੇ ਆ। ਹੁਣ ਕਿਸੇ ਬੰਦੇ ਨੇ ਥੋੜ੍ਹਾ ਜ਼ਿਆਦਾ ਸ਼ੌਕੀਨੀ, ਮਤਲਬ ਐਂ ਕਹਿੰਦਾ ਵੀ ਯਾਰ ਮੇਰਾ ਘਰ ਹੈਗਾ ਪੱਕਾ ਸ਼ਹਿਰੀ ਖੇਤਰ ਆ ਜਾਂ ਪੇਂਡੂ ਖੇਤਰ, ਕੋਈ ਵੀ ਖੇਤਰ ਆ, ਥੋੜ੍ਹਾ ਜ਼ਿਆਦਾ ਸ਼ੌਕੀਨੀ 'ਚ ਰੱਖਣਾ ਵਾ, ਜ਼ਿਆਦਾ ਮੋਟਾ ਸਿਰ ਹੋਵੇ ਉਹਦਾ, ਮੋਟੀਆਂ ਮੋਟੀਆਂ ਉਹਦੀਆਂ ਲੱਤਾਂ ਹੋਣ, ਬਿਊਟੀ ਥੋੜ੍ਹੀ ਜ਼ਿਆਦਾ ਹੋਵੇ, ਉਹ ਤਾਂ ਲੈ ਲੇ ਬਈ tibetan mastiff. ਜਿਹੜੇ ਬੰਦੇ ਨੂੰ ਇਹ ਆ ਵੀ ਮੇਰੇ ਕੋਲ ਆ ਏਰੀਆ ਜ਼ਿਆਦਾ ਖੁੱਲ੍ਹਾ ਅਤੇ ਥੋੜ੍ਹਾ ਕੱਦ ਜ਼ਿਆਦਾ ਉੱਚਾ ਚਾਹੀਦਾ ਵਾ, ਉਹ ਫਿਰ ਬਈ ਗੱਦੀ ਕੰਨੀ ਨੂੰ ਆ ਜਾਵੇ। ਨਾਮ ਹੈਗਾ ਜੀ ਟੋਮ, ਉਮਰ ਹੈਗੀ 11 ਸਾਲ ਜੀ। ਅਤੇ ਇਹ ਕੁੱਤੇ ਨੇ ਤਾਂ ਜੀ ਗੱਦੀਆਂ ਨਾਲ ਕਹਿੰਦੇ ਨੇ ਵੀ ਸਤਾਰਾ ਹੀ ਬਣਿਆ ਕੁੱਤਾ ਇਹ, ਅਤੇ ਸਭ ਤੋਂ ਜ਼ਿਆਦਾ ਵਿਨਿੰਗ ਹੈ ਜੀ ਇਹ ਕੁੱਤੇ ਦੀ। ਅਤੇ ਮਤਲਬ ਗੱਦੀਆਂ ਦੇ ਵਿੱਚ ਸ਼ੋਅ ਦਾ ਰਿਵਾਜ਼ ਇਸ ਕੁੱਤੇ ਨੇ ਸ਼ੁਰੂ ਕਰਿਆ ਸੀਗਾ ਜੀ। ਅਤੇ ਮਤਲਬ ਪੂਰਾ ਫਿਜ਼ੀਕਲੀ ਫਿੱਟ ਅਤੇ ਇੱਕ ਬਹੁਤ ਵੱਡੀ ਡੈਮੋ ਸੀ ਗੱਦੀਆਂ ਲਈ।
ਹਾਂਜੀ ਮਿੱਤਰੋ, ਅੱਜ ਦੀ ਜਿਹੜੀ ਵੀਡੀਓ ਨਾ ਤੁਹਾਡੇ ਸਾਰੇ ਕਮੈਂਟਾਂ ਦੇ ਲਾਂਭੇ ਲਾ ਦੂਗੀ। ਤੁਸੀਂ ਮੈਨੂੰ ਬਹੁਤ ਕਮੈਂਟ ਕੀਤੇ, ਬਹੁਤ ਵਾਰੀ ਕਾਲਾਂ ਕੀਤੀਆਂ, ਕਹਿੰਦੇ ਵੀ ਤੁਸੀਂ ਇੰਡੀਅਨ ਬਰੀਡ ਘੱਟ ਦਿਖਾਉਂਦੇ ਹੋ। ਔਰ ਜਿਹੜੀ ਮੈਂ ਅੱਜ ਇੰਡੀਅਨ ਬਰੀਡ ਤੁਹਾਨੂੰ ਦਿਖਾ ਰਿਹਾ ਨਾ, ਧੱਕ ਪਾਉਣ ਵਾਲੀ ਬਰੀਡ ਆ। ਔਰ ਮੈਨੂੰ ਲੱਗਦਾ ਵੀ ਇੰਡੀਆ ਦੇ ਵਿੱਚ ਸ਼ਾਇਦ ਹੀ ਤੁਸੀਂ ਇੰਨੇ ਡੌਗ ਦੇਖੇ ਹੋਣਗੇ ਜਿੰਨੇ ਤੁਹਾਨੂੰ ਮੈਂ ਅੱਜ ਦਿਖਾਉਣਾ। ਔਰ ਮੈਨੂੰ ਲੱਗਦਾ ਇਹ ਕੈਨਲ ਵੀ ਸ਼ਾਇਦ ਆਪਣਾ ਇੱਕੋ ਹੀ ਹੈ ਇਹ ਬਰੀਡ ਦਾ, ਜਿਹੜੀ ਮੈਂ ਦੱਸਦਾ ਨਹੀਂ ਅਜੇ ਕਿਹੜੀ ਬਰੀਡ ਆ, ਇੰਡੀਆ ਦੀ ਬਰੀਡ ਆ ਔਰ ਇੰਨੀ ਧੱਕ ਪਾਉਣ ਵਾਲੀ ਬਰੀਡ ਆ। ਤੁਹਾਡਾ ਮਨ ਖੁਸ਼ ਹੋ ਜਾਊਗਾ ਜਿਹੜੀ ਵੀਡੀਓ ਦੇਖ ਕੇ। ਔਰ ਦੂਜੀ ਗੱਲ, ਕਹਿੰਦੇ ਨਾ ਰਿਵਾਲਵਰ ਖਾਲੀ ਹੋਵੇ ਉਹਦਾ ਡਰ ਖਤਮ ਹੋ ਜਾਂਦਾ, ਪਰ ਇਹ ਬਰੀਡ ਦਾ ਜੇ ਪੇਟ ਵੀ ਖਾਲੀ ਹੋਵੇ ਇਹਦਾ ਤਾਂ ਦੁੱਗਣਾ ਡਰ ਹੋ ਜਾਂਦਾ। ਮੈਂ ਮਿਲਾਉਣਾ ਤੁਹਾਨੂੰ ਬਾਈ ਨਾਲ, ਇਹਨੇ ਕੈਨਲ ਬਣਾਇਆ ਆਪਣਾ ਪੂਰਾ, ਐਨ ਸਿਰੇ ਦੀ ਗੱਲਬਾਤ ਹੈ, ਤੁਹਾਡਾ ਸਾਰਾ ਹੀ ਲਾਂਭੇ ਉਤਰ ਜਾਣਗੇ ਅੱਜ। ਹਾਂਜੀ, ਹੋ ਗਏ ਆਪਾਂ ਕੈਨਲ ਦੇ ਅੰਦਰ ਐਂਟਰ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਠੀਕ ਹੈ ਬਾਈ ਜੀ, ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਵਧੀਆ ਜੀ, ਸਭ ਠੀਕ ਠਾਕ, ਬਸ ਵਧੀਆ ਚੱਲੀ ਜਾਂਦਾ ਜੀ, ਰੱਬ ਦੀ ਮਿਹਰ ਹੈ ਜੀ।
ਹੋਰ ਕੰਮ ਕਾਰ ਕੀ ਕਿਵੇਂ ਚੱਲ ਰਿਹਾ? ਸਾਡੇ ਕੋਲੇ ਨਾ ਇੱਕ ਗੱਲ ਆਈ ਸੀ, ਕਹਿੰਦੇ ਜਿਹੜੀ ਇੰਡੀਅਨ ਬਰੀਡ ਹੈ ਤੁਹਾਡੇ ਕੋਲੇ ਇੱਕ ਬਹੁਤ ਵੱਡੇ ਵੱਡੇ ਡੌਗ ਨੇ, ਕਹਿੰਦੇ ਉਹ ਇੱਕੋ ਹੀ ਬਾਈ ਕੋਲੇ ਮਿਲਦੇ ਨੇ ਜ਼ਿਆਦਾ, ਹਨਾ? ਔਰ ਇੰਨੀ ਗਿਣਤੀ ਦੇ ਵਿੱਚ ਇੰਡੀਆ ਦੇ ਵਿੱਚ ਸ਼ਾਇਦ ਕਿਸੇ ਕੋਲੇ ਡੌਗ ਹੋਣ। ਕੀ ਗੱਲ ਸੱਚੀ ਹੈ ਇਹ?
ਨਹੀਂ ਬਾਈ, ਬਾਕੀ ਰੱਬ ਦੀ ਕਿਰਪਾ ਜੀ। ਵੈਸੇ ਇੰਡੀਆ ਦਾ ਪ੍ਰੋਫੈਸ਼ਨਲ ਗੱਦੀ ਦਾ ਇੱਕੋ ਇੱਕ ਕੈਨਲ ਆ ਜੀ, ਮਤਲਬ ਜਿੱਥੇ ਆਪਣੇ ਕੋਲੇ ਘੱਟੋ ਘੱਟ ਇੱਕ ਟਾਈਮ ਦੇ ਵਿੱਚ 16-17 ਡੌਗ ਔਨ the support ਹੋਣਗੇ ਤੇ ਆਲ ਕਲਰ ਦੇ ਵਿੱਚ ਹੋਣਗੇ, ਜਿੰਨੇ ਵੀ ਗੱਦੀ ਦੇ ਵਿੱਚ ਕਲਰ ਆਉਂਦੇ ਨੇ ਸਾਰੇ ਨੇ। ਤੇ ਕੁੱਤੇ ਇੱਦਾਂ ਨਹੀਂ ਚੱਲਦੇ ਫਿਰਦੇ, ਸਾਰੇ ਹੀ ਸ਼ੋਅ ਕੁਆਲਿਟੀ, ACI champion, ਮਤਲਬ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਰਿਕਾਰਡ ਬਣਾਏ ਹੋਏ ਨੇ, ਉਹ ਡੌਗ ਆਪਣੇ ਕੋਲ ਅਵੇਲੇਬਲ ਨੇ। ਬਾਕੀ ਚਲੋ ਆਜੋ, ਤੁਹਾਨੂੰ ਮੈਂ ਇਕੱਲਾ ਇਕੱਲਾ ਕਰਕੇ ਦਿਖਾਉਂਦਾ, ਕੁਛ ਟਰਾਈ ਕਰਦੇ ਹਾਂ ਵੀ ਤੁਸੀਂ।
ਤੇ ਉਹ ਗੱਦੀ ਇਹ ਉਹ ਨੇ ਜਿਹੜੇ ਕਾਫੀ ਵੱਡੇ ਵੱਡੇ ਹੁੰਦੇ ਨੇ,
ਹਾਂਜੀ ਬਾਈ, ਗੱਦੀ ਆਲਮੋਸਟ ਵੱਡੇ ਹੀ ਸਾਈਜ਼ ਦਾ ਹੁੰਦਾ, ਕਾਫੀ ਵੱਡੀ ਬਰੀਡ ਹੁੰਦੀ ਆ ਤੇ ਰਾਖੀ ਨੂੰ ਚੰਗੀ ਆ, ਸੁਭਾਅ ਦੀ ਵੀ ਬਹੁਤ ਚੰਗੀ ਆ, ਸਾਈਜ਼ 'ਚ ਕਾਫੀ ਵੱਡੀ ਹੁੰਦੀ ਆ ਬਰੀਡ ਇਹ, ਉਹੀ ਹੈ ਬਸ ਪੂਰੀ।
ਧੱਕ ਪਾਉਣ ਵਾਲੀ ਬਰੀਡ ਹੈ।
ਮਤਲਬ
ਤੇ ਆਜੋ ਫਿਰ ਅੱਜ ਸਾਡੇ ਜਿਹੜੇ ਦਰਸ਼ਕ ਤੇ ਨਾ ਉਹਨਾਂ ਦੇ ਲਾਂਭੇ ਲਾਉਣੇ। ਮੈਨੂੰ ਬਹੁਤ ਵਾਰੀ ਕਹਿੰਦੇ ਇੰਡੀਅਨ ਬਰੀਡ ਦਿਖਾਇਆ ਕਰੋ ਜੀ, ਇੰਡੀਅਨ ਬਰੀਡ। ਮੈਂ ਕਿਹਾ ਫਿਰ ਤੁਹਾਨੂੰ ਪੂਰੀ ਗਿਣਤੀ ਦਿਖਾ ਦੇਣਾ ਅੱਜ, ਇੱਕ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਡੌਗ ਦਿਖਾਉਂਦੇ ਆ। ਆਜੋ ਜੀ, ਆਜੋ ਵੀਰ ਜੀ। ਹਾਂਜੀ ਬਾਈ ਜੀ, ਦਿਖਾਓਗੇ ਫਿਰ ਤੁਹਾਨੂੰ ਆਪਣੇ ਸਾਨੂੰ ਆਪਣੇ ਡੌਗ?
ਜੀ, ਮੈਂ ਤੁਹਾਨੂੰ ਕੱਲਾ ਕੱਲਾ ਡੌਗ ਇੱਕ ਵਾਰੀ ਕੱਢ ਕੇ, ਹਾਂਜੀ ਹਾਂ, ਮੈਂ ਤੁਹਾਨੂੰ ਕੱਢ ਕੇ ਤੇ ਬਾਕੀ ਉਹਦਾ ਜੋ ਵੀ ਵੇਰਵਾ ਦਿੰਦੇ ਆ ਜੀ।
ਬਾਈ ਨੇਮ ਦੱਸ ਦਿਓ। ਉਹ ਜੀ ਬਿਲਕੁਲ ਆਉਣ ਦਿਓ।
ਓਕੇ ਜੀ।
ਅੱਛਾ ਜੀ, ਇਹਦਾ ਨਾਮ ਦੱਸ ਦਿਓ।
ਨਾਮ ਹੈਗਾ ਜੀ ਰਫਤਾਰ, ਗੱਦੀ ਡੌਗ ਹੈ ਜੀ, KCI champion ਆ ਤੇ ਕਰੀਮ ਕਲਰ ਇਹਦਾ ਰੰਗ ਹੈ ਜੀ। ਤੇ ਗੱਦੀ ਦੇ ਵਿੱਚ ਮਤਲਬ ਛੋਟੀ ਉਮਰ ਦੇ ਵਿੱਚ ਹੀ ਚੈਂਪੀਅਨ ਹੋ ਗਿਆ ਕੁੱਤਾ, ਸਵਾ ਕੁ ਸਾਲ, ਡੇਢ ਕੁ ਸਾਲ ਆਲਮੋਸਟ ਇਹਦੀ ਉਮਰ ਆ ਜੀ। ਹਾਂਜੀ, ਆਜੋ ਹੁਣ ਤੁਹਾਨੂੰ ਅਗਲਾ ਦਿਖਾਉਂਦਾ ਆ ਜੀ। ਆਪਣਾ ਸੈਕਿੰਡ ਡੌਗ, ਨਾਮ ਹੈਗਾ ਜੀ ਅਰਜਨ, 33.5 ਇੰਚ ਹਾਈਟ ਹੈ ਜੀ ਇਹਦੀ। ਤੇ ਇਹ ਹੈਗਾ ਜੀ ਆਪਣਾ ਰਾਜਪੁਰਾਣਾ ਦੀ ਬਲੱਡ ਲਾਈਨ ਚੋਂ ਹੈ ਜੀ ਕੁੱਤਾ, ਨਾਮ ਅਰਜਨ ਆ ਜੀ। ਬੱਚੇ ਦੀ ਹਾਈਟ ਹੂਟ ਵੀ ਇਹਨਾਂ ਦੀ ਚੰਗੀ ਆਉਂਦੀ ਆ ਤੇ 33.5 ਇੰਚ ਦਾ ਕੱਦ ਆ ਜੀ ਤੇ 2.5 ਸਾਲ ਉਮਰ ਆ ਜੀ ਕੁੱਤੇ ਦੀ ਇਹਦੀ। ਹਾਂਜੀ, ਆਜੋ ਅਗਲਾ ਦਿਖਾਉਂਦਾ।
ਅਗਲਾ ਦਿਖਾਓ। ਲਓ ਵੀ ਹੁਣ ਅਗਲਾ ਬੱਬਰ ਸ਼ੇਰ ਖੁੱਲ ਰਿਹਾ ਇਧਰੋਂ, ਉਹ ਵੀ ਦਿਖਾਣੇ ਤੁਹਾਨੂੰ, ਆਉਣ ਦਿਓ। ਲਓ ਜੀ, ਜੁੜੇ ਰਹੋ। ਇਹ ਆਹ ਦੇਖੋ ਅਗਲਾ, ਇਹ ਸ਼ੋਅ ਵਾਲੀ ਕੁਆਲਿਟੀ ਤੁਹਾਨੂੰ ਦਿਖਾ ਰਿਹਾ ਮੈਂ ਅੱਜ।
ਇਹ ਡੌਗ ਦਾ ਨਾਮ ਹੈਗਾ ਜੀ ਨਵਾਬ, ਉਮਰ ਹੈਗੀ ਜੀ 2 ਸਾਲ ਤੇ ਤਕਰੀਬਨ ਇਹਦੀ 32.5 ਇੰਚ ਹਾਈਟ ਆ ਜੀ ਤੇ ਅੱਖਾਂ ਦਾ ਕਲਰ ਇਹਦਾ ਬਰਾਊਨ ਆ ਜੀ ਤੇ ਮਤਲਬ ਫੇਸ ਬਿਊਟੀ ਬਹੁਤ ਸੋਹਣੀ ਆ ਕੁੱਤੇ ਦੀ ਇਹਦੀ ਤੇ ਮਤਲਬ ਗਾਰਡ ਦੇ ਲਈ ਤੇ ਬਿਊਟੀ ਦੇ ਲਈ ਬਹੁਤ ਸੋਹਣਾ ਕੁੱਤਾ ਜੀ ਇਹ, ਫਿਜ਼ੀਕਲੀ ਪੂਰਾ ਫਿੱਟ ਹੈ ਜੀ ਇਹ।
ਹਾਂਜੀ, ਬਹੁਤ ਸੋਹਣਾ ਜੀ।
ਹਾਂਜੀ।
ਓਕੇ, ਆ ਜਾਓ ਜੀ ਅੱਗੇ। ਲਓ ਜੀ, ਇਹ ਤੁਸੀਂ ਨਵਾਬ ਦੇਖਿਆ ਨਾ, ਤੁਸੀਂ ਆਹ ਨਵਾਬ ਦੇਖ ਲਓ ਤੁਸੀਂ, ਕਿੰਨਾ ਸੋਹਣਾ ਸਟਰਕਚਰ ਹੈ ਇਹਦਾ, ਬਹੁਤ ਸੋਹਣਾ, ਸੋ ਕੁਆਲਿਟੀ ਹੈ, ਸੋ ਵਿਨਰ ਨੇ ਇਹ। ਆਹ ਦੇਖੋ, ਇਹ ਨਵਾਬ ਹੈ। ਹਾਂਜੀ, ਆ ਜਾਓ ਦੂਜਾ ਕੱਢੀਏ। ਇਹ ਤੁਸੀਂ ਦੇਖ ਲਿਆ ਨਵਾਬ, ਹੁਣ ਦੇਖਦੇ ਹਾਂ ਕਿਹੜੇ ਨਵਾਬ ਦਿਖਾਉਣਗੇ ਜਾਂ ਕੋਈ ਮਹਾਰਾਜਾ, ਕੋਈ ਇੱਦਾਂ ਦੇ ਨਾਂ ਨੇ ਇਹਨਾਂ ਦੇ, ਕਿਉਂਕਿ ਬਰੀਡ ਦੇ ਹਿਸਾਬ ਨਾਲ ਹੀ ਨਾਂ ਹੋਣਾ ਸੋਹਣਾ ਲੱਗਦਾ ਹੈ ਨਾ। ਕੋਈ ਨਵਾਬ, ਕੋਈ ਸ਼ੇਰੂ, ਕੋਈ ਗੱਬਰ, ਇੱਦਾਂ ਦੇ ਨਾਂ ਹੁੰਦੇ ਨੇ ਇਹਨਾਂ ਦੇ। ਜਿੱਦਾਂ ਦੀ ਬਰੀਡ ਆ ਫਿਰ ਉੱਦਾਂ ਦੇ ਬਾਈ ਨੇ ਨਾਂ ਰੱਖੇ ਹੋਏ ਨੇ, ਹਨਾ।
ਲਓ ਜੀ, ਇਹ ਟੌਮ।
ਇਹ ਨੇ ਜੀ, ਨਾਮ ਹੈਗਾ ਇਹਦਾ ਹਿਟਲਰ।
ਹਿਟਲਰ।
ਤੇ ਉਮਰ ਹੈਗੀ 2 ਸਾਲ ਜੀ।
ਲਓ ਵੀ ਦੇਖੋ ਹਿਟਲਰ ਨੂੰ।
ਤੇ ਇਹਦਾ ਵੀ ਸਾਢੇ 32 ਇੰਚ ਹਾਈਟ ਹੈ ਜੀ ਤੇ ਕੇਸੀ ਚੈਂਪੀਅਨ ਆ ਕੁੱਤਾ ਤੇ ਫਿਜ਼ੀਕਲੀ ਪੂਰਾ ਫਿੱਟ ਹੈ ਜੀ।
ਹਾਂਜੀ
ਤੇ ਇਹਦਾ ਕਲਰ ਹੈਗਾ ਜੀ ਬਰਾਊਨ, ਹਾਂ ਡਾਰਕ ਬਰਾਊਨ ਆ ਜੀ। ਬੱਚੇ ਇਹਦੇ ਬਰਾਊਨ ਵੀ ਆਉਂਦੇ ਆ ਤੇ ਬਲੈਕ ਟੈਨ ਵੀ ਆਉਂਦੇ ਆ ਜੀ। ਬਹੁਤ ਚੰਗੀ ਕੁਆਲਿਟੀ, ਸ਼ੋਅ ਕੁਆਲਿਟੀ 'ਚ ਬੱਚੇ ਦਿੰਦਾ ਤੇ ਬਾਕੀ ਆਪ ਵੀ ਕੁੱਤਾ ਕਾਫੀ ਵਧੀਆ ਕੁੱਤਾ ਹੈ ਜੀ ਇਹ। ਲੈ ਆ ਜਾ ਬਈ।
ਹਾਂਜੀ, ਚਲੋ ਜੀ। ਕੀ ਨਾਂ ਸੀ ਇਹਦਾ ਜੀ?
ਇਹਦਾ ਜੀ ਹਿਟਲਰ।
ਹਿਟਲਰ। ਲਓ ਜੀ, ਤੁਸੀਂ ਹਿਟਲਰ ਦੇਖ ਲਿਆ। ਆਹ ਦੇਖ ਲਓ ਹਿਟਲਰ, ਇਹਦੀ ਹਾਈਟ, ਸਟਰਕਚਰ ਬਹੁਤ ਸੋਹਣਾ ਬਣਿਆ ਹੋਇਆ। ਚਲੋ ਜੀ ਅੰਦਰ। ਬਰਾਊਨ ਕਲਰ ਦੇ ਵਿੱਚ ਹਿਟਲਰ। ਓਹ, ਬਸ ਕਰੋ, ਬਸ ਕਰੋ, ਬਸ ਕਰੋ। ਆਹ ਤੁਸੀਂ ਦੇਖ ਸਕਦੇ ਹੋ, ਇਹ ਅੰਦਰ ਵੜਨ ਵਾਲਾ ਕੰਮ ਨਹੀਂ ਸੀ ਆਪਣਾ, ਹਨਾ। ਮੈਂ ਸਾਈਡ ਤੋਂ ਦੀ ਆਉਣਾ ਬਾਈ ਤੁਹਾਡੇ ਕੋਲੇ, ਇੱਧਰਲੀ ਸਾਈਡ ਤੋਂ ਦੀ ਆਉਣਾ, ਤੁਸੀਂ ਦੇਖਦੇ ਰਹੋ। ਹਾਂ, ਇੱਧਰਲੇ ਮੇਰੇ ਨੇੜੇ ਹੋ ਜਾ ਥੋੜਾ ਜਿਹਾ, ਤੂੰ ਨੇੜੇ ਹੋ ਜਾ। ਹਾਂਜੀ, ਇਹਦੇ ਬਾਰੇ ਕੀ ਜਾਣਕਾਰੀ ਦੇ ਰਹੇ ਹੋ?
ਬੱਬਰ ਨਾਮ ਹੈ ਜੀ ਇਹਦਾ, ਜੈਡ ਬਲੈਕ ਕਲਰ ਹੈ ਜੀ, ਸ਼ੇਰੂ ਬਲੱਡ ਲਾਈਨ ਹੈ, ਸ਼ੇਰੂ ਦਾ ਡਾਇਰੈਕਟ ਪੋਤਾ ਜੀ ਇਹ। ਇਹ ਮਤਲਬ ਡੌਗ ਜੀ ਹੈਵੀ ਕੋਟ ਤੇ ਹੈਵੀ ਬੋਨ ਦੇ ਵਿੱਚ ਆ, ਮਤਲਬ ਇਹਦੇ ਬੱਚੇ ਹੈਵੀ ਕੋਟ ਦੇ ਵਿੱਚ ਤੇ ਹੈਵੀ ਬੋਨ ਚ ਆਉਂਦੇ ਆ। ਕਲਰ ਜੈਡ ਬਲੈਕ ਵੀ ਆਉਂਦਾ, ਇਹ ਚ ਬਲੈਕ ਟੈਨ ਵੀ ਆਉਂਦਾ ਜੀ। ਹਾਂਜੀ, ਸ਼ੇਰੂ ਲਾਈਨ ਚੋਂ ਆ ਜੀ ਇਹ ਡੌਗ।
ਜੈਡ ਬਲੈਕ ਸ਼ੇਰੂ ਲਾਈਨ ਦਾ ਇਹ ਜਿਹੜਾ ਬੱਚਾ, ਇਹ ਤੁਸੀਂ ਦੇਖਿਆ ਜੈਡ ਬਲੈਕ ਦੇ ਵਿੱਚ। ਕਈਆਂ ਦੀ ਚੁਆਇਸ ਹੁੰਦੀ ਹੈ ਵੀ ਜੈਡ ਬਲੈਕ ਬੱਚਾ ਚਾਹੀਦਾ ਆ। ਇਹਦਾ ਸਟਰਕਚਰ ਬਹੁਤ ਵਧੀਆ, ਦੇਖੋ ਤੁਸੀਂ। ਆ ਜਾਓ ਜੀ। ਇਹ ਜੋੜਾ ਇਹਨਾਂ ਨੇ ਜੈਡ ਬਲੈਕ ਹੀ ਰੱਖਿਆ ਹੋਇਆ। ਇੱਧਰ ਵੀ ਹੈਗੇ ਜੀ। ਲਓ ਜੀ, ਇਹ ਕੈਨਲ ਪੰਜਾਬ ਦਾ ਮੈਨੂੰ ਲੱਗਦਾ ਪਹਿਲਾ ਕੈਨਲ ਆ ਜਿੱਥੇ ਤੁਹਾਨੂੰ ਇਹ ਵੈਰਾਈਟੀ ਮਿਲਦੀ ਆ ਗੱਦੀ ਦੀ, ਟੀਐਮ ਦੀ। ਇੱਕ ਸਪੈਸ਼ਲ ਕੁਆਲਿਟੀ ਆ ਇੰਡੀਅਨ ਬਰੀਡ ਦੀ। ਆ ਜਾਓ ਜੀ, ਆ ਲਓ ਜੀ, ਬਾਬਰਾ ਆ ਗਿਆ। ਇਹ ਸਾਰੇ ਸੋ, ਇਹ ਵੀ ਸੋ ਮਿਲਣਾ ਜੀ। ਇਹਦੇ ਬਾਰੇ
ਇਹ ਹੈਗਾ ਜੀ ਉਮਰ 'ਚ 5 ਸਾਲ ਦਾ ਕੁੱਤਾ, ਸ਼ੇਰੂ ਦਾ ਡਾਇਰੈਕਟ ਹੈ ਜੀ ਇਹ। ਇਹ ਮਤਲਬ ਸ਼ੇਰੂ ਜਦੋਂ ਲਾਸਟ ਈਅਰ 'ਚ ਮਤਲਬ ਜਦੋਂ ਮਰਿਆ, ਉਹਦਾ ਆਖਰੀ ਕੁੱਤਾ ਇਹ ਹੈ ਜੀ ਉਹ ਤੋਂ ਬਾਅਦ। ਤੇ ਕੁੱਤਾ ਬਹੁਤ ਸੋਹਣਾ ਫਿਜ਼ੀਕਲੀ ਫਿੱਟ ਹੈ ਜੀ ਇਹ। ਤੇ ਮਤਲਬ ਉਮਰ ਹੈਗੀ ਇਹਦੀ 5 ਸਾਲ ਤੇ ਤਕਰੀਬਨ 31.5 ਇੰਚ ਦਾ ਕੱਦ ਹੈ ਜੀ, ਪਰ ਫਿਜ਼ੀਕਲੀ ਬਹੁਤ ਫਿੱਟ ਹੈ। ਸ਼ੇਰੂ ਲਾਈਨ ਦੇ ਵਿੱਚ ਨਾ ਆਲਮੋਸਟ ਕੁੱਤੇ ਤਕੜੇ ਹੁੰਦੇ ਨੇ, ਮਤਲਬ ਬਹੁਤ ਤਰ੍ਹਾਂ ਦੇ ਬੱਚੇ ਪੈਦਾ ਹੋਏ ਨੇ, ਪਰ ਇਹ ਕੁੱਤਾ ਆਲਮੋਸਟ ਮਤਲਬ ਫਿਜ਼ੀਕਲੀ ਪੂਰਾ ਫਿੱਟ ਆ ਤੇ ਕੋਟ ਕੂਟ ਦਾ ਵੀ ਪੂਰਾ ਚੰਗਾ, ਰਿਜ਼ਲਟ ਵੱਲੋਂ ਬਹੁਤ ਸੋਹਣਾ ਕੁੱਤਾ ਜੀ ਇਹ। ਬਲੈਕ ਐਂਡ ਕਲਰ ਹੈ ਜੀ ਇਹਦਾ।
ਦੇਖ ਲਓ ਵੀ, ਇਹ ਵੀ ਸ਼ੇਰੂ ਲਾਈਨ ਦਾ ਆ ਅਖੀਰਲਾ ਬੱਚਾ ਕਹਿੰਦੇ, ਦੱਸਦੇ ਨੇ ਬਾਈ।
ਇਹ ਤੋਂ ਬਾਅਦ ਸ਼ੇਰੂ ਦੀ 2018 'ਚ ਡੈਥ ਹੋ ਗਈ ਸੀਗੀ ਜੀ ਤੇ ਲਾਸਟ ਸੂਆ ਫਿਰ ਇਸੇ ਕੁੱਤਾ ਮਤਲਬ ਇਹ ਇਹਦੇ ਬੱਚੇ ਤੋਂ ਬਾਅਦ, ਇਹ ਹੋਣ ਤੋਂ ਬਾਅਦ ਫਿਰ ਉਹਦੀ ਡੈਥ ਹੋ ਗਈ ਸੀ ਸ਼ੇਰੂ ਦੀ।
ਸੰਭਾਲੀ ਹੋਈ ਹੈ ਜੀ।
ਹਾਂਜੀ ਹਾਂ, ਸ਼ੇਰੂ ਮਤਲਬ ਬਹੁਤ।
ਠੀਕ ਹੈ ਜੀ, ਓਕੇ ਜੀ, ਆ ਜਾਓ। ਪੜਿਆ ਹੋਇਆ। ਲਓ ਜੀ, ਇਹ ਤੁਹਾਨੂੰ ਹੋਰ ਦਿਖਾ ਰਿਹਾ ਇੱਕ ਬੱਬਰ ਸ਼ੇਰ ਆ ਕੁਆਲਿਟੀ ਦੇ ਵਿੱਚ। ਹਾਂਜੀ, ਇਹਦੀ ਕੀ ਜਾਣਕਾਰੀ ਦੇ ਰਹੇ ਹੋ?
ਨਾਮ ਹੈਗਾ ਜੀ ਟੌਮ, ਉਮਰ ਹੈਗੀ 11 ਸਾਲ ਜੀ। ਤੇ ਇਹ ਕੁੱਤੇ ਨੇ ਤਾਂ ਜੀ ਗੱਦੀਆਂ ਨਾਲ ਕਹਿੰਦੇ ਨੇ ਵੀ 17 ਹੀ ਬਣਿਆ ਕੁੱਤਾ ਇਹ, ਤੇ ਸਭ ਤੋਂ ਜ਼ਿਆਦਾ ਵਿਨਿੰਗ ਹੈ ਜੀ ਇਹ ਕੁੱਤੇ ਦੀ। ਤੇ ਮਤਲਬ ਗੱਦੀਆਂ ਦੇ ਵਿੱਚ ਸ਼ੋਅ ਦਾ ਰਿਵਾਜ ਇਸ ਕੁੱਤੇ ਨੇ ਸ਼ੁਰੂ ਕਰਿਆ ਸੀਗਾ ਜੀ। ਤੇ ਮਤਲਬ ਪੂਰਾ ਫਿਜ਼ੀਕਲੀ ਫਿੱਟ ਤੇ ਇੱਕ ਬਹੁਤ ਵੱਡੀ ਡੈਮੋ ਸੀ ਗੱਦੀਆਂ ਲਈ ਵੀ ਇੱਕ ਗੱਦੀ ਇੱਦਾਂ ਦੇ ਵੀ ਹੋ ਸਕਦੇ ਨੇ। ਇਹ ਤੋਂ ਬਾਅਦ ਹੀ ਜ਼ਿਆਦਾ ਗੱਦੀ ਮਤਲਬ ਸ਼ੋਅ ਕੁਆਲਿਟੀ ਲਈ ਤਿਆਰ ਹੋਣ ਲੱਗੇ ਨੇ। ਮਤਲਬ ਇਹ ਸਭ ਤੋਂ ਵੱਡੀ ਪਹਿਲੀ ਐਗਜ਼ਾਮਪਲ ਸੀ ਇੱਕ ਇਹ ਗੱਦੀਆਂ ਲਈ ਵੀ ਗੱਦੀ ਇੰਨਾ ਸਿੱਧਾ ਵੀ ਗੱਦੀ ਹੋ ਸਕਦਾ ਜੀ।
ਥੋੜ੍ਹਾ ਘੁਮਾ ਕੇ ਦਿਖਾ ਦਿਓ।
ਬਿਲਕੁਲ ਜੀ।
ਆਹ ਲਓ ਜੀ, ਕਰੋ ਕੁਆਲਿਟੀ ਚੈੱਕ ਗੱਦੀ। ਟੌਮ ਜਿਹੜਾ ਕਿ 11 ਸਾਲ ਦਾ ਕਹਿੰਦੇ ਹੋ ਚੱਲਿਆ, ਵਧੀਆ ਹਜੇ ਵੀ ਇਹਦੀ ਫਿਟਨੈਸ ਦੇਖੋ, ਫਿਜ਼ੀਕਲੀ ਪੂਰੀ ਓਕੇ ਦੀ ਰਿਪੋਰਟ ਹੈ, ਬਿਲਕੁਲ ਸਿੱਧਾ ਸਟੇਟ ਐਨ।
ਅੱਜ ਵੀ ਕਿਸੇ ਕੁੱਤੇ ਨੂੰ ਮਾੜੇ ਕੁੱਤੇ, ਮਤਲਬ ਅੱਜ ਵੀ ਇਹਦੇ 'ਚ ਇੰਨੀ ਕੁ ਤਾਕਤ ਆ ਜੀ, ਕੋਈ ਕੁੱਤਾ ਇਹਦੇ ਅੱਗੇ ਖੰਘਦਾ ਨਹੀਂ ਹੈਗਾ, ਇਕੱਲਾ ਹੀ ਰਹਿੰਦਾ ਪਤੰਦਰ ਇਹ। ਮਤਲਬ ਪੂਰਾ ਸਰੀਰ ਦਾ ਵੀ ਪੂਰਾ ਫਿੱਟ ਹੈ, ਇਹ ਨਹੀਂ ਹੈਗਾ ਵੀ ਉਮਰ ਪਾ ਕੇ ਢਿੱਲਾ ਹੋ ਗਿਆ ਕਿਸੇ ਪਾਸਿਓਂ, ਪੂਰਾ ਮਜ਼ਬੂਤ ਹੈ ਸਰੀਰ ਦਾ ਅੱਜ ਵੀ।
ਉਮਰ ਦੇ ਹਿਸਾਬ ਨਾਲ ਇਹਦਾ ਜਿਹੜਾ ਸਟਰਕਚਰ ਬਹੁਤ ਹੀ ਵਧੀਆ। ਠੀਕ ਹੈ ਜੀ, ਹੁਣ ਤੱਕ ਦਾ ਸ਼ੋਅ ਵਿਨਰ ਰਿਹਾ ਇਹ
ਬਹੁਤ ਜਿੱਤਿਆ ਜੀ ਇਹ ਕੁੱਤਾ, ਜਦੋਂ ਆਪਦੇ ਇਹਦਾ ਟਾਈਮ ਸੀਗਾ ਤੇ ਮਤਲਬ ਇਹਦਾ ਬਹੁਤ ਬੋਲਬਾਲਾ ਰਿਹਾ ਕੁੱਤੇ ਦਾ ਜੀ ਇਹਦਾ।
ਟੌਮ। ਵਾਹ ਜੀ ਵਾਹ, ਆ ਜਾਓ। ਹਾਂਜੀ, ਇਹ ਬੱਚੇ ਤੁਹਾਡੇ ਕੋਲੇ ਹਰ ਟਾਈਮ ਮਿਲ ਜਾਂਦੇ ਆ?
ਬੱਚੇ ਜੀ ਆਲਮੋਸਟ ਇਹਨਾਂ ਦਾ ਸੀਜ਼ਨ ਹੀ ਹੁੰਦਾ ਜੀ, ਸਰਦੀਆਂ 'ਚ ਸੀਜ਼ਨ ਹੁੰਦਾ ਤੇ ਹਾਂਜੀ ਹਾਂ।
ਵਨ ਟਾਈਮ ਇਹਦੀ
ਬਾਕੀ ਇੱਦਾਂ ਜੀ ਬੱਚੇ ਕੁਛ ਕੁ ਅਵੇਲੇਬਲ ਵੀ ਹੁੰਦੇ ਆ, ਕੁਛ ਜੇ ਮੰਨ ਲਓ ਕੋਈ ਸਪੈਸ਼ਲ ਕੋਈ ਰੰਗ ਜਾਂ ਕੋਈ ਸ਼ੋਅ ਕੁਆਲਿਟੀ ਚਾਹੀਦਾ, ਉਹ ਫਿਰ ਬੁੱਕ ਕਰਵਾਓ ਤੇ ਬੁਕਿੰਗ ਕਰਵਾਉਣ ਤੋਂ ਬਾਅਦ ਮਿਲ ਜਾਂਦਾ, ਅਵੇਲੇਬਲ ਹੋ ਜਾਂਦਾ, ਮਤਲਬ ਉਹ ਐਡਵਾਂਸ ਫਿਰ ਬੁੱਕ ਕਰਵਾਉਣਾ ਪੈਂਦਾ ਜੀ।
ਜੁੜੇ ਰਹੋ, ਅੱਜ ਤੁਹਾਨੂੰ ਬੱਚੇ ਦਿਖਾਉਂਦੇ ਹਾਂ। ਹੁਣ ਇਹਨਾਂ ਦੇ ਬੱਚੇ ਵੀ ਹੁੰਦੇ ਆ, ਕਈ ਵਾਰੀ ਕੋਈ ਸ਼ੌਕ ਰੱਖਦਾ ਹੁੰਦਾ ਵੀ ਅਸੀਂ ਬੱਚਾ ਰੱਖਣਾ। ਤੇ ਆਹ ਬਾਈ ਖੜੇ ਨੇ, ਸੱਚ ਇਹ ਹਰਿਆਣੇ ਤੋਂ ਆਏ ਨੇ। ਕਿੱਥੋਂ ਆਏ ਜੀ ਆਪਾਂ?
ਹਿਸਾਰ ਤੋਂ ਜੀ।
ਹਿਸਾਰ ਤੋਂ। ਇਹ ਬੱਚਾ ਤੁਸੀਂ ਲੈ ਕੇ ਜਾ ਰਹੇ ਹੋ, ਇਹ ਤੁਸੀਂ ਕਿੱਥੋਂ ਲੱਭਿਆ ਇਹਨਾਂ ਨੂੰ?
ਹਾਂਜੀ ਹਾਂਜੀ। YouTube ਤੋਂ ਜੀ।
YouTube ਤੋਂ। ਵਾਹ ਜੀ ਵਾਹ। ਆਹ ਦੇਖ ਲਓ, ਇਹ ਟੌਮ ਜਿਹੜਾ ਤੁਹਾਨੂੰ ਹੁਣ ਦਿਖਾਇਆ ਮੈਂ, ਇਹ ਉਹਦੀ ਦੋਹਤੀ ਹੈ। ਠੀਕ ਆ ਜੀ। ਤੇ ਦੋਹਤੀ ਤੇ ਇਹ ਦੂਜਾ ਕੀ ਸੀ ਇਹਦਾ ਫਾਦਰ?
ਰਫਤਾਰ ਜੀ, ਰਫਤਾਰ।
ਰਫਤਾਰ ਦੀ ਇਹ ਬੇਟੀ ਹੈ ਤੇ ਟੌਮ ਦੀ ਦੋਹਤੀ ਆ। ਦੇਖੋ ਬਾਈ ਲੈ ਕੇ ਚੱਲੇ ਨੇ ਹਿਸਾਰ। ਕਿਵੇਂ ਲੱਗੀ ਕੁਆਲਿਟੀ?
ਵਧੀਆ ਲੱਗੀ ਜੀ।
ਲਓ ਜੀ, ਨਾਲ ਦੀ ਨਾਲ ਤੁਹਾਨੂੰ ਅਸੀਂ ਫੀਡਬੈਕ ਵੀ ਦਿੱਤਾ, ਬਾਈ ਆਏ ਨੇ ਹਰਿਆਣੇ ਤੋਂ, ਹਿਸਾਰ ਤੋਂ। ਠੀਕ। ਹਾਂਜੀ ਪਰਮਿੰਦਰ ਜੀ, ਆਪਾਂ ਨੇ ਤੁਹਾਡਾ ਕੈਨਲ ਜਿਹੜਾ ਦੇਖ ਲਿਆ ਨਾ, ਤਕਰੀਬਨ ਜੇ ਕਹਿ ਦਈਏ ਆਪਾਂ ਕੁਝ ਸਟੈਪ ਦੇਖੇ ਆ ਤੁਹਾਡੇ, ਤੇ ਕੁਝ ਡੌਗ ਤੁਹਾਡੇ ਸ਼ਰੈਡਿੰਗ ਦੇ ਵਿੱਚ ਨੇ, ਉਹ ਆਪਾਂ ਨੇ ਨਹੀਂ ਦਿਖਾਏ। ਵਾਲਾਂ ਦੀ ਕਟਿੰਗ ਕਰਨੀ ਪੈਂਦੀ ਹੈ ਨਾ, ਜਿਹੜੇ ਵੱਡੇ ਹੇਅਰ ਵਾਲੇ ਹੁੰਦੇ ਆ, ਕੋਟ ਵਾਲੇ, ਇਹਨਾਂ ਦੀ ਕਟਿੰਗ ਕਰਨੀ ਪੈਂਦੀ ਹੈ, ਇਸ ਕਰਕੇ ਮੈਂ ਥੋੜ੍ਹਾ ਨਹੀਂ ਦਿਖਾਉਣੇ ਚਾਹੇ ਵੀ ਨਹੀਂ ਦਿਖਾਉਂਦੇ। ਤੇ ਹੁਣ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਵੀ ਕੈਨਲ ਤਾਂ ਤੁਹਾਡਾ ਦੇਖਿਆ ਸੀ ਨੇ, ਮੈਂ ਇੱਕ ਚੀਜ਼ ਥੋੜ੍ਹੀ ਵੱਖਰੀ ਦੇਖੀ ਆ ਵੀ ਜਦੋਂ ਜਿਹੜਾ ਗਰਾਊਂਡ ਹੈ ਇਹਦੇ 'ਚ ਟਾਈਲਾਂ ਲੱਗੀਆਂ ਹੁੰਦੀਆਂ ਨੇ, ਫਰਸ਼ ਲੱਗਿਆ ਹੁੰਦਾ, ਤੇ ਤੁਸੀਂ ਵੱਟਾ ਪਾ ਰੱਖਿਆ, ਇਹ ਕੀ ਕਾਰਨ?
ਪਹਿਲਾਂ ਤਾਂ ਜੀ ਤੁਸੀਂ ਚਲੋ ਕੈਨਲ ਦੇਖਿਆ, ਫਿਰ ਮੈਂ ਕੁਛ ਕੁ ਡੌਗ ਦਿਖਾਏ, ਤੇ ਬਾਕੀ ਜੇ ਕਿਸੇ ਨੇ ਪ੍ਰੋਪਰ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੇਖਣਾ, ਮੈਂ ਆਪਣਾ Instagram, YouTube, Facebook Bakharwal dog kennel search ਕਰ ਲਿਓ। ਤੇ ਬਾਕੀ ਜਿਹੜਾ ਥੱਲੇ ਨੰਬਰ ਚੱਲੀ ਜਾਂਦਾ, ਜੇ ਤੁਸੀਂ ਇਹ 'ਤੇ ਮੈਸੇਜ ਕਰੋਗੇ ਤੁਹਾਡੇ ਕੋਲ ਆਟੋਮੈਟਿਕਲੀ ਲਿੰਕ ਆ ਜਾਣਾ, ਤੁਸੀਂ ਉਹ 'ਤੇ ਪੂਰਾ ਬਰੀਫਲੀ ਦੇਖ ਸਕਦੇ ਹੋ। ਮਤਲਬ ਉੱਥੇ 1200-1300 ਫੋਟੋ ਪਈ ਆ, ਵੀਡੀਓ ਪਈਆਂ, ਤੁਸੀਂ ਸਾਨੂੰ ਡਿਟੇਲ 'ਚ ਦੇਖ ਸਕਦੇ ਹੋ। ਬਾਕੀ ਰਹੀ ਗੱਲ ਜਿਹੜੀ ਤੁਸੀਂ ਇਹ ਕੁਐਸਚਨ ਕਰਿਆ ਨਾ ਜੀ ਵੀ ਇਹ ਵੱਟਾ ਪਾਇਆ ਕਿਉਂ ਪਾਇਆ ਜੀ, ਐਕਚੁਅਲ ਨਾ ਸਾਡੀ ਵੀ ਸਲਾਹ ਪਹਿਲਾਂ ਇਹੀ ਸੀਗੀ ਇੱਥੇ ਵੀ ਇੱਥੇ ਪ੍ਰੋਪਰ ਪੱਕਾ ਫਰਸ਼ ਕਰ ਦਈਏ, ਪਰ ਪੱਕੇ ਫਰਸ਼ 'ਚ ਇਹ ਆ ਨਾ ਜੀ, ਇੱਕ ਤਾਂ ਉਹਦੀ ਮਤਲਬ ਨਾ ਇਹ ਡੋਗ ਨੇ ਤਾਂ ਇਹਨੂੰ ਵਾਸ਼ ਮਤਲਬ ਪਾਣੀ ਦੀ ਜ਼ਰੂਰਤ ਪੈਂਦੀ ਆ, ਅਤੇ ਉਹ ਪੱਕੇ ਫਰਸ਼ ਉੱਤੇ ਤਿਲਕਣ ਛੇਤੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਿਲਕਣ ਦਾ ਜੀ। ਦੂਜੀ ਗੱਲ, ਉਹਦੇ 'ਚ ਪਾਣੀ ਥੱਲੇ ਧਰਤੀ 'ਚ ਨਹੀਂ ਜਾਣਾ ਹੈਗਾ ਜੀ, ਪਾਣੀ ਉਹ 'ਚ ਫਿਰ ਉਹ ਸੀਵਰੇਜ 'ਚ ਜਾਊ, ਬਲੋਕ 'ਚ ਜਾਊ। ਮਤਲਬ ਇਹ ਰੋੜੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਆ ਵੀ ਇੱਕ ਤਾਂ ਤਿਲਕਣ ਨਹੀਂ ਹੁੰਦੀ ਇਹਦੇ ਉੱਤੇ, ਦੂਜੀ ਗੱਲ ਇਹਦੇ 'ਤੇ ਪਾਣੀ ਨਹੀਂ ਖੜ੍ਹਦਾ ਜਮ੍ਹਾਂ ਵੀ, ਅਤੇ ਕੱਚੇ ਦਾ ਕੱਚਾ ਪਾਣੀ ਥੱਲੇ ਧਰਤੀ 'ਚ ਵੀ ਜਾਈ ਜਾਂਦਾ। ਅਤੇ ਸਭ ਤੋਂ ਮੇਨ ਗੱਲ ਚੀਪ ਵੀ ਆ, ਸਸਤਾ ਵੀ ਬਹੁਤ ਪੈਂਦਾ ਇਹ। ਮਤਲਬ ਹੁਣ ਜੇ ਆਪਾਂ ਸੋਚੀਏ ਖਰਚੇ ਦੇ ਹਿਸਾਬ ਨਾਲ, ਆਪਾਂ ਕੋਈ ਵੀ ਕੈਨਲ ਕੋਈ ਵੀ ਕੰਮ ਕਰਦੇ ਹਾਂ, ਉਹ ਬਜਟ ਦੇ ਅਕੋਰਡਿੰਗ ਕਰਦੇ ਹਾਂ, ਤਾਂ ਇਸ ਹਿਸਾਬ ਨਾਲ ਇਹਦਾ ਖਰਚਾ ਵੀ ਬਹੁਤ ਘੱਟ ਪੈਂਦਾ ਅਤੇ ਜ਼ਿਆਦਾ ਇਹਦੀ ਕੇਅਰ ਦੀ ਮਤਲਬ ਇਹਨੂੰ ਸਫਾਈ ਦੀ ਜ਼ਿਆਦਾ ਲੋੜ ਵੀ ਨਹੀਂ ਪੈਂਦੀ, ਕਿਉਂਕਿ ਇਹਤੇ ਜਲਬ ਵਗੈਰਾ ਨਹੀਂ ਜੰਮਦੀ ਹੈਗੀ, ਇਹਤੇ ਪਾਣੀ ਨਹੀਂ ਖੜ੍ਹਦਾ, ਇਸ ਕਰਕੇ ਇਹਤੇ ਜਲਬ ਨਹੀਂ ਜੰਮਦੀ, ਇਸ ਕਰਕੇ ਇਹ ਵੱਟਾ ਪਾਇਆ ਜੀ ਇੱਥੇ।
ਠੀਕ ਹੈ ਜੀ, ਤੁਸੀਂ ਨੇ ਵਧੀਆ ਗੱਲ ਦੱਸੀ ਵੀ ਜੇ ਇਸ ਤੋਂ ਵੀ ਜ਼ਿਆਦਾ ਤੁਸੀਂ ਜਾਣਕਾਰੀ ਲੈਣੀ, ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਮੋਟਾ ਮੋਟਾ ਜਿਹਾ, ਵੀ ਹੋਰ ਜਾਣਕਾਰੀ ਬਰੀਕੀ ਤੌਰ ਤੇ ਲੈਣੀ ਆ, ਤੁਸੀਂ ਇਹਨਾਂ ਦਾ ਇੰਸਟਾ ਦੇ ਉੱਤੇ ਆ ਬਣਿਆ ਹੋਇਆ ਬੱਖਰਵਾਲ ਡੌਗ ਕੈਨਲ ਉਹ ਦੇਖ ਸਕਦੇ ਹੋ। ਇਹਨਾਂ ਦਾ ਪੇਜ ਬਣਿਆ ਹੋਇਆ ਫੇਸਬੁੱਕ ਤੇ, YouTube ਤੇ। ਜੇ ਤੁਸੀਂ ਇਹਨਾਂ ਨੂੰ ਕੰਟੈਕਟ ਕਰਨਾ ਚਾਹੋਗੇ, ਵੀਡੀਓ ਤੋਂ ਨੰਬਰ ਲੈ ਕੇ ਤੁਹਾਡੇ ਕੋਲੇ ਲਿੰਕ ਆਪਣੇ ਆਪ ਇਹਨਾਂ ਦਾ ਆ ਜਾਂਦਾ, ਉਹ ਤੋਂ ਪੂਰੀ ਜਾਣਕਾਰੀ ਦੇ ਸਕਦੇ ਹੋ। ਹੋਰ ਵੀ ਜ਼ਿਆਦਾ ਕਰੀਬੀ ਤੁਸੀਂ ਗੱਲਬਾਤ ਕਰਨੀ ਆ ਜਾਂ ਕਦੇ ਕੋਈ ਬੱਚਾ ਲੈਣ ਆਉਣਾ ਤਾਂ ਉਹਦੇ ਵਾਸਤੇ ਤੁਹਾਨੂੰ ਵਿਜ਼ਿਟ ਕਰਨਾ ਪਊਗਾ, ਇੱਥੇ ਆ ਸਕਦੇ ਹੋ, ਕੋਈ ਇਹਦੇ 'ਚ ਦਿੱਕਤ ਵਾਲੀ ਗੱਲ ਨਹੀਂ। ਇਹਨਾਂ ਨਾਲ ਕਾਲ ਕਰਕੇ ਸੰਪਰਕ ਕਰਕੇ ਤੁਸੀਂ ਅਗਲੀ ਗੱਲ ਵੀ ਕਰ ਸਕਦੇ ਹੋ। ਤੇ ਹੁਣ ਮੈਨੂੰ ਇੱਕ ਗੱਲ ਦੱਸੋ ਜੀ, ਜਿਹੜਾ ਆਪਣੇ ਕੋਲੇ ਡੌਗ ਹੈਗੇ ਆ, ਇਹ ਇੱਦਾਂ ਦੇ ਬੱਚੇ ਵੀ ਹੁੰਦੇ ਆਪਣੇ ਕੋਲੇ?
ਤੇ ਆਪਣੇ ਕੋਲੇ ਆਲਮੋਸਟ ਜੀ ਇਸ ਟਾਈਮ tibetan mastiff ਦੇ ਬੱਚੇ ਬਹੁਤ ਸਿਰੇ ਦੀ ਕੁਆਲਿਟੀ ਦੇ 2-2 ਮਹੀਨਿਆਂ ਦੇ ਬੱਚੇ ਅਵੇਲੇਬਲ ਨੇ ਜੀ, ਅਤੇ ਗੱਦੀ ਦੇ ਵੀ ਅਵੇਲੇਬਲ ਨੇ। ਜੇ ਮੰਨ ਲਓ ਕਿਸੇ ਨੇ ਕੋਈ ਸਪੈਸ਼ਲ ਜਿਵੇਂ ਕੋਈ ਸ਼ੋਅ ਕੁਆਲਿਟੀ ਜਾਂ ਕੋਈ ਸਪੈਸ਼ਲ ਕਲਰ ਲੈਣਾ, ਉਹ ਬੰਦਾ ਆਪਣੇ ਕੋਲ ਬੁੱਕ ਕਰਵਾ ਸਕਦਾ ਜੀ, ਫਿਰ ਉਹ ਥੋੜ੍ਹੀ ਵੇਟ ਵੀ ਕਰੇ। ਮਤਲਬ ਆਲਮੋਸਟ ਬੱਚੇ ਆਪਣੇ ਕੋਲੇ ਤਕਰੀਬਨ ਜਦੋਂ ਨਵੰਬਰ ਮਹੀਨੇ ਤੋਂ ਲੈ ਕੇ ਮਾਰਚ ਅਪ੍ਰੈਲ ਤੱਕ ਚੱਲੀ ਜਾਂਦੇ ਆ ਸੀਜ਼ਨ ਦੇ ਵਿੱਚ। ਜੇ ਕਿਸੇ ਨੇ ਕੋਈ ਸਪੈਸ਼ਲ ਲੈਣਾ ਤਾਂ ਉਹ ਬੁੱਕ ਕਰਵਾ ਸਕਦਾ ਜੀ। ਬਾਕੀ ਬੱਚੇ ਦੇ ਨਾਲ ਚਲੋ ਬੱਚੇ ਦਾ ਜੀ ਅੱਜ ਕੱਲ੍ਹ ਹਰੇਕ ਹੀ ਦਿੰਦਾ ਜੀ। ਅਸੀਂ ਇੱਕ ਆਹ ਸਪੈਸ਼ਲ ਆਪਦੀ ਡਾਇਰੀ ਬਣਾਈ ਹੈ, ਜਿਹਦੇ 'ਤੇ ਸਾਡਾ ਮਤਲਬ ਬੱਖਰਵਾਲ ਡੋਗ ਕੈਨਲ ਦਾ ਲੋਗੋ ਹੋ ਗਿਆ ਜੀ, ਫੋਨ ਨੰਬਰ, ਇਹ ਸਾਰੀ ਡਿਟੇਲ ਆ ਗਈ। ਚਲੋ ਇਹ ਤਾਂ ਬੇਸਿਕ ਆ ਗਿਆ ਜੀ। ਸਪੈਸ਼ਲ ਇਹ 'ਚ ਅਸੀਂ ਕੀ ਕਰਿਆ ਜੀ, ਮੇਨ ਨਾ ਇਹ ਡਾਇਰੀਆਂ ਕੀ ਹੁੰਦੀਆਂ ਨੇ, ਆਉਂਦੀਆਂ ਹੋਰ ਬਹੁਤ ਨੇ, ਉਹਨਾਂ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਸਾਨੂੰ ਐਂ ਲੱਗਿਆ ਵੀ ਮਿਸ ਹੁੰਦੀ ਆ। ਅਸੀਂ ਸਾਰਾ ਕੋਸ਼ਿਸ਼ ਕਰੀ ਆ ਵੀ ਜਿੰਨਾ ਵੀ ਇਕੱਠਾ ਕਰ ਸਕੀਏ ਡਾਟਾ। ਸਭ ਤੋਂ ਪਹਿਲਾਂ ਜੀ ਇਹ 'ਚ ਤਾਂ ਡੋਗ ਦੀ ਡਿਟੇਲ ਆ ਜਾਣੀ, ਬੇਸਿਕ ਹੈ ਜੀ ਇਹ। ਸਭ ਤੋਂ ਦੂਜਾ ਪਾਰਟ ਜੀ, ਕਦੇ ਵੀ ਕੋਈ ਇੰਡੀਆ ਦੇ ਵਿੱਚ ਇਹੋ ਜਿਹਾ ਤੁਹਾਨੂੰ ਬਰੀਡਰ ਨਹੀਂ ਮਿਲੂਗਾ ਜਿਹੜਾ ਕਿ ਲਿਖਤੀ ਰੂਪ ਦੇ ਵਿੱਚ 1 ਸਾਲ ਦੀ ਬਰੀਡ ਵਾਰੰਟੀ ਦੇਵੇ। ਅਸੀਂ ਆਹ ਲਿਖਤੀ ਰੂਪ ਦੇ ਵਿੱਚ ਲਿਖਿਆ ਹੋਇਆ ਵੀ ਜੇ ਸਾਡਾ ਕੁੱਤਾ ਇੱਥੇ ਤੁਹਾਨੂੰ ਸਾਈਨ ਕਰਕੇ ਦੇਵਾਂਗੇ, ਜੇ ਸਾਡਾ ਕੁੱਤਾ ਤੁਹਾਨੂੰ ਲੱਗਦਾ ਵੀ ਬਰੀਡ ਤੋਂ ਬਾਹਰ ਆ, ਬਰੀਡ 'ਚ ਪਿਓਰ ਨਹੀਂ ਹੈਗਾ, ਕੁਆਲਿਟੀ ਦੇ ਵਿੱਚ ਕੋਈ ਤੁਹਾਨੂੰ ਕੰਪਰੋਮਾਈਜ਼ ਲੱਗਦਾ, ਤੁਸੀਂ ਰਿਪਲੇਸ ਵੀ ਕਰ ਸਕਦੇ ਹੋ ਅਤੇ ਪੈਸੇ ਵੀ ਆਪਦੇ ਲੈ ਕੇ ਜਾ ਸਕਦੇ ਹੋ। ਇਹ ਤੁਹਾਨੂੰ ਅਸੀਂ ਲਿਖਤੀ ਰੂਪ 'ਚ ਦੇਵਾਂਗੇ ਜੀ। ਇਹ ਕੋਈ ਪੂਰੇ ਇੰਡੀਆ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਾਇਦ ਕੋਈ ਬਰੀਡਰ ਦਿੰਦਾ ਹੋਵੇ।
ਉਹ ਇਹ ਤੁਹਾਡੀ ਗੱਲ ਕੱਟਦਾ ਮੈਂ, ਆਹ ਜਿਹੜਾ ਇਹਨਾਂ ਨੇ ਗਰੰਟੀ ਵਾਰੰਟੀ ਵਾਲੀ ਗੱਲ ਕੀਤੀ ਹੈ, ਦੇਖੋ ਮੈਂ ਪਹਿਲੀ ਵਾਰੀ ਸੁਣ ਰਿਹਾ, ਇਹ ਡੌਗ ਬਰੀਡਰਾਂ ਦੇ ਕੋਲੋਂ ਪਹਿਲੀ ਵਾਰੀ ਸੁਣ ਰਿਹਾ ਵੀ ਇਹ ਬਾਈ ਪਰਮਿੰਦਰ ਜਿਹੜੀ ਗੱਲ ਕਰ ਰਿਹਾ ਵੀ ਸਾਡੇ ਕੋਲੋਂ ਜੇ ਤੁਹਾਨੂੰ ਲੱਗਦਾ ਵੀ ਜਿਹੜੀ ਗੱਲ ਕੀਤੀ ਆ, ਜਿਹੜੇ ਡੌਗ ਦੀ ਗੱਲ ਕੀਤੀ ਆ, ਜਿਹੜੀ ਕੁਆਲਿਟੀ ਦੀ ਗੱਲ ਕੀਤੀ ਆ, ਉਹ ਤੋਂ ਤੁਹਾਨੂੰ ਬਾਹਰ ਲੱਗਦਾ, ਤੁਸੀਂ ਆਪਣੇ ਪੈਸੇ ਵੀ ਵਾਪਸ ਲੈ ਸਕਦੇ ਹੋ। ਬਹੁਤ ਵਧੀਆ ਗੱਲ ਲੱਗੀ ਤੁਹਾਡੀ।
ਹਾਂਜੀ, ਕਿਉਂਕਿ ਇਹ ਨਾ ਬੱਚੇ ਤੋਂ ਬਈ ਕਦੇ ਨਹੀਂ ਪਰਖਿਆ ਜਾ ਸਕਦਾ। ਚਲੋ ਹਰੇਕ ਬੰਦਾ ਕਹਿ ਕੇ ਚੰਗਾ ਹੀ ਦਿੰਦਾ ਵਾ, ਪਰ ਬੱਚੇ ਤੋਂ ਕਦੇ ਨਹੀਂ ਪਰਖਿਆ ਜਾ ਸਕਦਾ। ਅਸਲੀ ਤਾਂ ਬੱਚਾ ਵੀਰੇ ਜਾ ਕੇ ਸਾਲ ਤੇ ਆਈਡੀਆ ਲੱਗਦਾ ਸੀ, ਸਾਲ ਤੋਂ ਬਾਅਦ ਤੱਕ ਦੀ ਵੀ ਗਾਰੰਟੀ ਦਿੰਦੇ ਸੀ, ਸਾਲ ਦੇ ਵਿੱਚ ਵਿੱਚ ਬੰਦਾ ਆਪਦਾ ਬੱਚਾ ਪੂਰੀ ਤਰ੍ਹਾਂ ਪਰਖ ਲਵੇ।
ਹਾਂਜੀ, ਕੀ ਜਾਣਕਾਰੀ ਦੇ ਰਹੇ ਹੋ ਅੱਗੇ ਦੀ ਗਾਰੰਟੀ ਤੋਂ ਬਾਅਦ?
ਇੱਕ ਤਾਂ ਬਰੀਡ ਗਾਰੰਟੀ ਆ ਗਈ ਜੀ। ਉਹ ਤੋਂ ਬਾਅਦ ਚਲੋ ਇਹ ਆਪਣੇ ਇੱਕ ਕੈਮਿਸਟ ਹੈਗਾ, ਕਈ ਵਾਰ ਕਿਸੇ ਨੂੰ ਕੋਈ ਮੈਡੀਸਨ ਦੀ ਲੋੜ ਹੁੰਦੀ ਆ ਜਾਂ ਕੋਈ ਸਪਲੀਮੈਂਟ ਦੀ, ਇਸ 'ਤੇ ਕੰਡਕਟ ਕਰ ਸਕਦੇ ਆ। ਉਸ ਤੋਂ ਬਾਅਦ ਜੀ ਗੱਦੀ ਦੇ ਵਿੱਚ ਸਭ ਤੋਂ ਵੱਧ weight ਦਾ ਇਸ਼ੂ ਹੁੰਦਾ। ਕੋਈ ਕਹਿੰਦਾ ਜੀ ਮੇਰਾ ਕਤੂਰਾ ਜੀ 3 ਮਹੀਨੇ ਦਾ 40 ਕਿਲੋ ਦਾ ਹੋ ਗਿਆ, ਕੋਈ 20 ਕਿਲੋ ਦਾ ਕਹਿ ਦਿੰਦਾ। ਇਹ ਬਈ ਸਭ ਤੋਂ ਵੱਡੀ ਤੇ ਮਿਸਟੇਕ ਆ, ਇਹ ਬਹੁਤ ਵੱਡੀ ਮਿਸਟੇਕ ਆ। ਬਰੀਡਰ ਵੀ ਦੇਖੋ ਭਾਵੇਂ ਤੁਹਾਨੂੰ ਗੱਲ ਬੁਰੀ ਵੀ ਲੱਗੇ, ਕਤੂਰੇ ਵੇਚਣ ਦੇ ਮਾਰੇ ਕਹਿੰਦੇ 2 ਮਹੀਨੇ ਕਾ ਬੱਚਾ ਜੀ 18 ਕਿਲੋ ਦਾ ਜੀ, 19 ਕਿਲੋ ਦਾ ਜੀ। ਬਾਈ ਸਾਹਿਬ, ਇੰਨਾ ਤਾਂ ਆਪਾਂ ਵੀ ਦਿਮਾਗ ਲਾ ਸਕਦੇ ਹਾਂ। ਬੰਦੇ ਦੇ ਵਿੱਚ, ਇਨਸਾਨ ਦੇ ਵਿੱਚ ਓਵਰਵੇਟ ਬਿਮਾਰੀਆਂ ਦਾ ਘਰ ਆ। ਪਹਿਲੀ ਗੱਲ, ਕਤੂਰਾ ਕਦੇ ਵੀ ਓਵਰਵੇਟ ਕਰ ਦੋਗੇ ਬਾਈ, ਸਭ ਤੋਂ ਪਹਿਲਾਂ ਤਾਂ ਉਹਦੀਆਂ ਲੱਤਾਂ ਸਿੱਧੀਆਂ ਕਦੇ ਵੀ ਨਹੀਂ ਰਹਿ ਸਕਦੀਆਂ।
ਨਾਲੇ ਵੱਡੀ ਬਰੀਡ
ਵੱਡੀ ਬਰੀਡ ਦੇ ਵਿੱਚ ਕੋਈ ਵੀ ਕਿਸੇ ਵੀ ਚੀਜ਼ ਦਾ ਵਜਨ ਲੋੜ ਮੁਤਾਬਕ ਹੀ ਚੰਗਾ ਲੱਗਦਾ ਹੁੰਦਾ ਵਾ, ਲੋੜ ਤੋਂ ਜ਼ਿਆਦਾ ਤਾਂ ਉਹ ਬਈ ਚੌਥਾ ਹੋ ਜਾਊਗਾ, ਬਿਮਾਰੀਆਂ ਖੁੱਲ੍ਹੀਆਂ ਲੱਗਣਗੀਆਂ ਤੇ ਫਿਜ਼ੀਕਲੀ ਆਊਟ ਹੋ ਜਾਊਗਾ। ਇਹ ਅਸੀਂ ਬਰੀਡ ਦਾ ਅਕੋਰਡਿੰਗ, weight ਦੇ ਅਕੋਰਡਿੰਗ ਦਿੱਤਾ ਵੀ 3 ਮਹੀਨੇ ਦੇ ਵਿੱਚ ਉਹਦਾ weight ਇੰਨਾ ਹੋਣਾ ਚਾਹੀਦਾ। ਹਾਂਜੀ, ਇਹ ਪੂਰਾ weight ਦੇ ਅਕੋਰਡਿੰਗ ਦਿੱਤਾ। ਇਹਦੇ ਅਕੋਰਡਿੰਗ ਰਹੋਗੇ, ਤੁਹਾਡਾ ਡੌਗ ਫਿੱਟ ਵੀ ਰਹੂਗਾ, ਤਾਂ ਲੱਤਾਂ ਬਾਹਾਂ ਤੋਂ ਵੀ ਸਿੱਧਾ ਰਹੂਗਾ ਤੇ ਉੱਦਾਂ ਵੀ ਉਹ ਮਤਲਬ ਐਕਟਿਵ ਤੁਹਾਨੂੰ ਦਿਖੂਗਾ ਵੀ ਇਹ ਕੁੱਤੇ 'ਚ ਐਨਰਜੀ ਹੈਗੀ ਆ।
ਇਹਦਾ ਇਹਦੇ ਹਿਸਾਬ ਨਾਲ ਸਟਰਕਚਰ ਵੀ ਵਧੀਆ,
ਬਿਲਕੁਲ ਬਾਈ, ਕੋਈ ਵੀ ਚੀਜ਼ ਹੈ ਨਾ ਜੀ, ਹਿਸਾਬ ਸਿਰ ਦੀ ਜੱਜਦੀ ਹੁੰਦੀ ਹੈ, ਉਹਦਾ ਕੋਈ ਪੈਰਾਮੀਟਰ ਹੁੰਦਾ, ਉਹਨੂੰ ਉਸ 'ਤੇ ਰੱਖੋਗੇ ਨਾ ਫੇਰ ਹੀ ਕਹਾਣੀ ਸਮਝ ਆਉਂਦੀ ਆ। ਨਹੀਂ ਉਹ ਕਈ ਵਾਰ ਨਾ ਅਣਜਾਣ ਬੰਦਾ ਭੁਲੇਖੇ 'ਚ ਰਹਿ ਜਾਂਦਾ ਵੀ ਯਾਰ ਉਹਦਾ ਮੋਟਾ ਹੋ ਗਿਆ ਤੇ ਮੇਰਾ ਪਿੱਛੇ ਰਹਿ ਗਿਆ। ਉਹ ਬਾਈ ਦੇਖੋ ਦੇਖ ਦੋਨੇ ਹੀ ਖਰਾਬ ਕਰ ਬਹਿੰਦੇ ਨੇ। ਸਭ ਤੋਂ ਚੰਗੀ ਗੱਲ ਇਹ ਹੈ ਵੀ ਇਹਦੇ ਅਕੋਰਡਿੰਗ ਚੱਲੋ ਤੇ ਤੁਹਾਡਾ ਕੁੱਤਾ ਤੁਹਾਨੂੰ ਦਿਖੂਗਾ ਵੀ ਵਾਕਈ ਯਾਰ ਬਿਊਟੀ 'ਚ ਵੀ ਆ, ਐਨਰਜੀ 'ਚ ਵੀ ਆ ਤੇ ਸਿਹਤਮੰਦ ਵੀ ਆ। ਉਹ ਤੋਂ ਅਗਲਾ ਆ ਜਾਓ ਜੀ, ਇਹ ਥੱਲੇ ਆ ਗਏ ਉਹਦੇ ਬੇਸਿਕ ਆ ਗਏ, ਜਿਵੇਂ ਟੈਂਪਰੇਚਰ, ਉਹਦੀ ਪਲਸ ਰੇਟ, ਇਹ ਸਾਰਾ ਬੇਸਿਕ ਆ ਗਿਆ ਜੀ।
ਮੈਡੀਕਲ ਹੀ ਸਪੋਰਟ ਹੈਗੀ,
ਹਾਂ, ਮੈਡੀਕਲੀ ਹਾਂ ਵੀ ਕਿੰਨਾ ਕਿੰਨਾ ਚਾਹੀਦਾ ਜੇ ਬਾਈ ਚਾਂਸ ਕਿਸੇ ਨੇ ਘਰੇ ਆਪਦਾ ਚੈੱਕ ਵਗੈਰਾ ਕਰਨਾ ਹੋਵੇ। ਉਹ ਤੋਂ ਅੱਗੇ ਆ ਜਾਓ ਜੀ, ਡੀਵਰਮਿੰਗ ਸਭ ਤੋਂ ਵੱਡਾ ਮੇਨ ਚੱਕਰ ਇਹ ਮਰ ਜਾਂਦਾ, ਬੱਚਾ ਹਰੇਕ ਲੈ ਲੈਂਦਾ ਜੀ। ਬੱਚਾ ਆਪਾਂ ਕਹਿੰਦੇ ਖਾਂਦਾ ਵੀ ਬਹੁਤ ਆ ਜੀ, ਸਿਹਤ ਨਹੀਂ ਫੜਦਾ, ਉਹ ਸਭ ਤੋਂ ਵੱਡੀ ਮਿਸਟੇਕ ਹੋ ਜਾਂਦੀ। ਡੀਵਰਮਿੰਗ ਦੀ ਨੌਲੇਜ ਨਹੀਂ ਹੁੰਦੀ, ਜਦ ਤੇ ਨੌਲੇਜ ਆਉਂਦੀ ਜਦ ਨੂੰ ਉਹਨਾਂ ਨੂੰ ਟਾਈਮ ਨਿਕਲ ਜਾਂਦਾ ਵਾ। ਡੀਵਰਮਿੰਗ ਨਾ ਹੋਣ ਕਰਕੇ ਬਹੁਤ ਕੁੱਤਾ ਕਮਜ਼ੋਰੇ ਵੀ ਰਹਿ ਜਾਂਦੇ ਨੇ, ਕਈਆਂ ਨੂੰ ਮਤਲਬ ਬਲੱਡ ਵੀ ਘੱਟ ਜਾਂਦਾ, ਬਿਮਾਰੀਆਂ ਵੀ ਆ ਜਾਂਦੀਆਂ ਨੇ ਕਈ ਵਾਰੀ ਅਗਰ ਡੀਵਰਮਿੰਗ ਸਹੀ ਨਾ ਹੋਵੇ। ਇਸੇ ਕਰਕੇ ਜੀ ਅਸੀਂ ਡੀਵਰਮਿੰਗ ਦੀ ਸਾਰੀ ਡਿਟੇਲ ਦਿੱਤੀ ਆ ਵੀ ਕਿੰਨੇ ਕਿੰਨੇ ਟਾਈਮ 'ਤੇ ਕਿੰਨੀ ਕਰਨੀ ਆ, ਕਿੰਨੀ ਗੋਲੀ ਦੇਣੀ ਆ, ਤੇ ਮਤਲਬ ਕੁੱਤੀ ਦੀ, ਅਡਲਟ ਡੌਗ ਦੀ, ਸਾਰਿਆਂ ਦੀ ਆਲ ਓਵਰ ਡੀਵਰਮਿੰਗ ਦੀ ਡਿਟੇਲ।
ਪੂਰਾ ਡਾਟਾ ਤੁਸੀਂ ਦੇ ਰਹੇ ਹੋ।
ਹਾਂ, ਬਾਕੀ ਜੇ ਇਹਦੇ ਬਾਰੇ ਬਾਹਲਾ ਬਰੀਫਲੀ ਦੇਖਣਾ, ਆਪਣੇ ਉਹੀ YouTube 'ਤੇ ਇਹਦੀ ਵੀ ਪਈ ਹੈ ਵੀਡੀਓ ਸਾਰੀ ਕਾਪੀ ਦੀ ਵੇਰਵਾ। ਉਹ ਤੋਂ ਅੱਗੇ ਜੀ ਆ ਸਾਰੇ ਆ ਗਏ ਆਪਣੇ ਟੀਕੇ, ਵੀ ਹੁਣ ਅਣਜਾਣ ਬੰਦੇ ਨੂੰ ਟੀਕਿਆਂ 'ਚ ਉਲਝਿਆ ਫਿਰੀ ਜਾਂਦਾ ਵੀ ਕਿਹੜਾ ਟੀਕਾ ਕਦੋਂ ਲੱਗਣਾ।
ਇਹ ਹਾਂ, ਆਹ ਟੀਕਾ, ਆਹ ਉਮਰ 'ਤੇ ਆਹ ਟੀਕਾ, ਆਹ ਉਮਰ 'ਤੇ ਆਹ ਟੀਕਾ, ਸਾਰੇ ਟੀਕਿਆਂ ਦੀ ਡਿਟੇਲ ਆ ਜੀ।
ਵੀ ਆਹ ਇੰਨੇ ਦਿਨਾਂ ਦੇ ਇਹ ਟੀਕਾ ਲੱਗਣਾ,
ਉਹ ਤੋਂ ਅੱਗੇ ਫਿਰ ਹੁਣ ਕਈ ਵਾਰੀ ਬੰਦਾ ਇਹ ਉਲਝ ਜਾਂਦਾ, ਯਾਰ ਕੁੱਤਾ ਕਿੰਨੀ ਉਮਰ ਤੱਕ ਵਧੂਗਾ, ਕਿੰਨੀ ਤੇ। ਇਹ ਹੁਣ ਇਹ ਚਾਰਟ ਆ ਜੀ ਵੀ ਇਹ ਤੁਹਾਡਾ 1 ਸਾਲ ਦਾ ਕੁੱਤਾ ਤੇ ਆਲਮੋਸਟ 15 ਸਾਲ ਦੇ ਜਵਾਕ ਦੇ ਬਰਾਬਰ ਆ। ਇਹ ਸਾਰਾ ਇਹ ਚੀਜ਼ ਦਾ ਚਾਰਟ ਆ ਵੀ ਤੁਹਾਨੂੰ ਆਈਡੀਆ ਲੱਗ ਜੂ ਤੁਹਾਡਾ ਕੁੱਤਾ ਹਜੇ ਵੀ ਕਿੰਨੇ ਕੁ ਸਾਲ ਦੇ ਜਵਾਕ ਦੇ ਬਰਾਬਰ ਹੋ ਗਿਆ ਤੇ ਕਿੰਨੀ ਕੁ ਗਰੋਥ ਕਰੂ। ਆਹ ਅੱਗੇ ਸਾਰੇ ਖਾਲੀ ਚਾਰਟ ਨੇ, ਤੁਸੀਂ ਇਹਨਾਂ ਦੇ ਉੱਤੇ ਸਾਰਾ ਇਹ।
ਟ੍ਰੀਟਮੈਂਟ ਦੇ ਨੋਟ ਕਰ ਸਕਦੇ।
ਹਾਂਜੀ ਹਾਂ, ਮਤਲਬ ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਹੋਈ ਆ ਵੀ ਜਿਹੜਾ ਕੋਈ ਸਾਡੇ ਤੋਂ ਕੋਈ ਡੌਗ ਲਵੇ ਵੀ ਉਹਦੀ ਜਿੰਨੀ ਵੀ ਹੋ ਸਕੇ ਆਪਾਂ ਵੱਧ ਤੋਂ ਵੱਧ ਮਦਦ ਕਰੀਏ। ਐਕਚੁਅਲ ਨਾ ਡੌਗ ਵੇਚਣਾ ਇੱਕ ਮੈਟਰ ਰਹਿ ਗਿਆ। ਆਪਾਂ ਕਹਿੰਦੇ ਜੀ ਅਣਜਾਣ ਬੰਦੇ ਦਾ ਇਹੀ ਕੁਐਸਚਨ ਆਉਂਦਾ ਵੀ ਯਾਰ ਜਿਹੜੇ ਬਰੀਡਰਾਂ ਦੇ ਘਰੇ ਡੌਗ ਬਣ ਜਾਂਦੇ ਨੇ, ਅਣਜਾਣ ਬੰਦੇ ਦੇ ਨਹੀਂ ਬਣਦੇ। ਉਹ ਆਏਂ ਨਹੀਂ ਬਣਦੇ। ਹੁਣ ਬਰੀਡਰ ਨੇ ਜੀ ਕਈ ਐਕਸਪੀਰੀਅੰਸ ਕਰੇ ਹੁੰਦੇ ਨੇ, ਬਹੁਤ ਕਤੂਰੇ ਪਾਲੇ ਹੁੰਦੇ ਨੇ, ਉਹ ਖਰਾਬ ਉਹਨਾਂ ਨੇ ਵੀ ਕਰੇ ਹੁੰਦੇ ਨੇ। ਚਲੋ ਗੱਲ ਇਹ ਆ ਵੀ ਚਲੋ ਸਾਡੇ ਐਕਸਪੀਰੀਅੰਸ ਦਾ ਇਹੀ ਫਾਇਦਾ, ਜੇ ਕੋਈ ਸਾਡੇ ਤੋਂ ਲਵੇ ਕਤੂਰਾ ਤੇ ਅਸੀਂ ਉਹਨੂੰ ਆਪਦਾ ਚੀਜ਼ ਸ਼ੇਅਰ ਕਰ ਸਕੀਏ। ਤੇ ਫਿਰ ਅਸੀਂ ਕੀ ਕਰਦੇ ਹਾਂ, ਇਸੇ ਕਰਕੇ ਹੁਣ ਜਿਹੜੇ ਕੋਈ ਅਣਜਾਣ ਬੰਦਾ ਮੇਰੇ ਤੋਂ ਬੱਚਾ ਲੈ ਕੇ ਜਾਂਦਾ, ਉਹਨੂੰ ਟੈਨਸ਼ਨ ਲੈਣ ਦੀ ਜਮਾਂ ਲੋੜ ਨਹੀਂ। ਪਹਿਲਾਂ ਤਾਂ ਇੱਕ ਕਾਪੀ ਦੇਵਾਂਗੇ ਨਾਲ, ਫਿਰ ਉਹਨੂੰ ਅਸੀਂ 5-6 ਵੀਡੀਓ ਸੈਂਡ ਕਰਾਂਗੇ ਨਾਲ, ਜਿਹਦੇ ਵਿੱਚ ਪੂਰੀਆਂ ਡਿਟੇਲ ਨੇ ਵੀ ਤੁਸੀਂ ਕਤੂਰਾ ਕਦੋਂ ਨਵਾਉਣਾ, ਕੀ ਉਹਨੂੰ ਖੁਰਾਕ ਪਾਉਣੀ ਆ, ਕਿਹੜੇ ਤਰੀਕੇ ਉਹਨੂੰ ਰੱਖਣਾ ਵਾ, ਤੇ ਮਤਲਬ ਆਲਮੋਸਟ ਵੀ ਕਿਹੜੀਆਂ ਕਿਹੜੀਆਂ ਘਰੇ ਦਵਾਈਆਂ ਬੂਟੀਆਂ ਲਿਆ ਕੇ ਰੱਖਣੀਆਂ ਚਾਹੀਦੀਆਂ ਨੇ ਜੇ ਕੋਈ ਲੋੜ ਪਵੇ। ਵੀ ਬੰਦੇ ਨੂੰ ਜਿੰਨਾ ਹੋ ਸਕੇ ਬੇਹੱਦ ਤੱਕ ਅਸੀਂ ਸੌਖਾ ਕਰ ਦਿੰਦੇ ਹਾਂ ਵੀ ਬੰਦਾ ਉਲਝੇ ਨਾ, ਵੀ ਅਣਜਾਣ ਬੰਦਾ ਕਤੂਰਾ ਬਿਮਾਰ ਕਰ ਲੈਂਦਾ ਜਾਂ ਹੋਰ, ਉਹ ਸਾਰੀ ਚੀਜ਼ਾਂ ਤੋਂ ਬੰਦੇ ਦਾ ਕਤੂਰਾ ਸੇਫ ਰਹੇ। ਜੇ ਸਿਹਤਮੰਦ ਕਤੂਰਾ ਰਹੂਗਾ ਤੇ ਆਪਦੇ ਵੀ ਬਿਊਟੀ ਆਉਣੀ ਆ, ਆਪਦੇ ਆਪ ਹੀ ਉਹਨੇ ਚੰਗਾ ਬਣ ਜਾਣਾ। ਜੋ ਛੋਟੀ ਉਮਰ 'ਚ ਹੀ ਬੰਦਾ ਨੇ ਬੱਚਾ ਬਿਮਾਰ ਕਰ ਲਿਆ ਤੇ ਉਹ ਉਲਝ ਜਾਣਾ। ਤੇ ਇਸੇ ਕਰਕੇ ਅਸੀਂ ਸਾਰਾ ਡਾਟਾ ਆਪਣਾ ਜਿਹੜਾ ਪੇਜ ਆ ਉਹਦੇ 'ਤੇ ਪਾਉਂਦੇ ਰਹਿੰਦੇ ਹਾਂ ਵੀ ਅੱਗੇ ਨੂੰ ਲੱਤਾਂ ਸਿੱਧੀਆਂ ਰੱਖਣ ਲਈ ਕੀ ਉਹਦੇ ਉਪਾਅ ਨੇ। ਮਤਲਬ ਚਲੋ ਕੋਸ਼ਿਸ਼ ਇਹ ਕਰਦੇ ਹਾਂ ਵੀ YouTube 'ਤੇ ਵੀਡੀਓ ਨਾ ਜਿਹੜਾ ਬੰਦਾ ਰਿਪੀਟ ਰਿਪੀਟ ਦੇਖ ਵੀ ਸਕਦਾ ਤੇ ਉਹ ਸਮਝ ਵੀ ਸੌਖੀ ਆ ਜਾਂਦੀ ਹੈ। ਤੇ ਬਾਕੀ ਕੋਈ ਫੋਨ 'ਤੇ ਵੀ ਸਾਨੂੰ ਜੇ ਪੁੱਛਣਾ ਚਾਹੁੰਦਾ ਪੁੱਛ ਸਕਦਾ, ਬਸ ਅਸੀਂ ਜ਼ਰੂਰ ਚੱਕਾਂਗੇ। ਵੀ ਆਲਮੋਸਟ ਸਾਡਾ ਇਹ ਹੁੰਦਾ ਵੀ ਜੇ ਕੁੱਤਾ ਕਿਸੇ ਨੂੰ ਦਿੱਤਾ ਤੇ ਉਹਦੇ ਘਰੇ ਬਣੇ, ਇਹ ਨਹੀਂ ਇਕੱਲਾ ਵੇਚਣ ਸੀ ਆਪਣਾ ਮਤਲਬ ਆ, ਅਗਲੇ ਦੇ ਘਰੇ ਕੁੱਤਾ ਬਣਨ ਸੀ ਆਪਣਾ ਪੂਰੀ ਜ਼ਿੰਮੇਵਾਰੀ ਹੈ ਜੀ।
ਇਹਦੇ ਨਾਲ ਵੀ ਤੁਹਾਡਾ ਨਾਂ ਬਣਦਾ।
ਬਈ ਜੀ ਦੇਖੋ, ਕੁਛ ਵੀ ਆਪਾਂ ਕੰਮ ਕਰਾਂਗੇ ਤਾਂ ਦੇਖੋ ਕੁਦਰਤ ਨੇ ਫਿਰ ਅੱਗੇ ਤਾਂ ਲੈ ਕੇ ਆਉਣਾ ਹੀ ਹੁੰਦਾ ਜੀ। ਪਰ ਇਹ ਆ ਵੀ ਨਾ ਵੀ ਆਪਾਂ ਆਪਣੀ ਕੋਸ਼ਿਸ਼ ਤਾਂ ਇਹ ਹੁੰਦੀ ਹੈ ਜੀ, ਚਲੋ ਨਾਮ ਤਾਂ ਰੱਬ ਦੀ ਦੇਣ ਆ ਜੀ, ਚੱਲੀ ਜਾਣਾ। ਵੀ ਮੇਨ ਇਹ ਆ ਵੀ ਜੇ ਆਪਣੇ ਤੋਂ ਕੋਈ ਆਪਾਂ ਨੂੰ ਫੋਲੋ ਕਰਨ ਲੱਗੇ ਆ, ਆਪਣੇ ਤੋਂ ਕੋਈ ਚੀਜ਼ ਲੈ ਕੇ ਚੱਲੇ ਆ, ਤੇ ਉਹ ਵੀ ਕਿਸੇ ਤਰੀਕੇ ਅੱਗੇ ਆਵੇ ਉਹਦੇ ਕੋਲੇ। ਮਤਲਬ ਪਤਾ ਕੀ, ਘਰੇ ਆਪਣੇ ਚੀਜ਼ ਬਣਦੀ ਤਾਂ ਹਰੇਕ ਨੇ ਦੇਖ ਲਈ, ਜਦੋਂ ਕਿਸੇ ਦੇ ਘਰੇ ਕਿਸੇ ਬਰੀਡਰ ਦੀ ਚੀਜ਼ ਬਣਦੀ ਆ ਨਾ, ਉਹ ਸਾਨੂੰ ਵੀ ਸਕੂਨ ਮਿਲਦਾ ਤੇ ਅਗਲੇ ਜਿਹਨੇ ਲਈ ਆ ਤੇ ਉਹ ਵੀ ਅਗਲਾ ਫਿਰ ਸਲਾਹੁੰਦਾ ਵੀ ਯਾਰ ਹਾਂ ਯਾਰ ਅਸੀਂ ਤੁਹਾਡੇ ਚੀਜ਼ ਲੈ ਕੇ ਗਏ ਸੀ ਤੇ ਚੰਗੀ ਬਣੀ ਹੈ, ਤੇ ਚਾਰ ਗਾਹਕ ਹੋਰ ਵੀ ਖੁਸ਼ੀ ਖੁਸ਼ੀ ਆਉਂਦੇ ਨੇ। ਹੁਣ ਦੇਖੋ ਸਾਡੇ ਕੋਲ ਤਾਂ ਪੈਸੇ ਆ ਗਏ, ਅਗਲਾ ਦੁਖੀ ਹੋ ਗਿਆ, ਉਹ ਸਾਨੂੰ ਚੰਗਾ ਨਹੀਂ ਲੱਗਦਾ, ਸਾਡਾ ਵੀ ਮਨ ਦੁਖਦਾ ਵੀ ਯਾਰ ਕਿਸੇ ਨੇ ਇੰਨੇ ਪੈਸੇ ਲਾਏ ਸੀ। ਤੇ ਇੱਥੋਂ ਤੱਕ ਕਿ ਮੰਨ ਲਓ ਮੇਰਾ ਤਾਂ ਇਹ ਅਸੂਲ ਆ ਜੀ, ਕਈ ਵਾਰੀ ਕੋਈ ਬੰਦਾ ਬੱਚਾ ਘਰੇ ਜਾ ਕੇ ਬਾਈ ਚਾਂਸ ਕਿਸੇ ਦੇ ਕੋਈ ਮਿਸ ਹੈਪਨਿੰਗ ਹੋ ਗਈ, ਕੋਈ ਡੈਥ ਹੋ ਗਈ, ਤੇ ਨਹੀਂ ਆਪਣਾ ਤਾਂ ਜ਼ਿੰਮੇਵਾਰੀ ਵੈਸੇ ਆਪਾਂ ਪੂਰਾ ਪਰਫੈਕਟ ਬੱਚਾ ਦਿੰਦੇ ਹਾਂ, ਕਹਿ ਵੀ ਸਕਦੇ ਵੀ ਖਤਮ ਹੋ ਗਈ, ਪਰ ਨਹੀਂ ਅਸੀਂ ਉਹ ਵੀ ਜ਼ਿੰਮੇਵਾਰੀ ਲੈ ਲੈਂਦੇ ਹਾਂ ਵੀ ਚੱਲ ਯਾਰ ਜੇ ਤੇਰੇ ਹੋ ਗਿਆ ਤੈਨੂੰ ਉੱਪਰ ਥੱਲੇ ਕਰਕੇ ਤੈਨੂੰ ਘਾਟੇ ਵਾਧੇ 'ਚ ਜਾਂ ਕਿੱਦਾਂ ਵੀ ਕਰਕੇ ਬੱਚਾ ਵੀ ਹੋਰ ਦੇ ਦੂ। ਆਪਣਾ ਇਹ ਕੰਮ ਨਹੀਂ ਹੈਗਾ ਜੀ ਪੈਸੇ ਲਏ ਤੇ ਕੰਮ ਨਿਬੇੜਿਆ।
ਇਸ ਤੋਂ ਇਲਾਵਾ ਜੀ ਜਿਵੇਂ ਹੁਣ ਅੱਜ ਕੱਲ੍ਹ ਦੇ ਨਵੇਂ ਮੁੰਡੇ ਨੇ ਤੇ ਮਤਲਬ ਕੁੱਤੇ ਰੱਖਣਾ, ਕਤੂਰੇ ਹੋਣਾ, ਚਲੋ ਆਮ ਗੱਲਾਂ ਨੇ, ਹਰੇਕ ਸਿੱਖ ਜਾਂਦਾ ਜੀ। ਸਭ ਤੋਂ ਵੱਡਾ ਮਸਲਾ ਆਉਂਦਾ ਵਾ ਜੀ ਕਤੂਰਾ ਵੇਚੀਏ ਕਿੱਥੇ। ਮੰਨ ਲਓ ਹੁਣ ਨਵੇਂ ਮੁੰਡੇ ਬਿਜ਼ਨਸ ਤਾਂ ਆਉਣਾ ਚਾਹੁੰਦੇ ਨੇ ਜੀ, ਉਹ ਕੀ ਕਰ ਲੈਂਦੇ ਨੇ, ਸਾਰਾ ਕੁਛ ਕਰ ਲੈਂਦੇ ਨੇ, ਉਹ ਇੱਥੇ ਆ ਕੇ ਮਾਰ ਖਾ ਜਾਂਦੇ ਨੇ ਵੀ ਹੁਣ ਯਾਰ ਵੇਚੀਏ ਕਿੱਥੇ, ਫਿਰ ਵਿਕਦੇ ਨਹੀਂ, ਕਿਸੇ ਬਰੋਕਰ ਨੂੰ ਚੁਕਾ ਤੇ, ਸਸਤੇ ਚੁਕਾ ਤੇ, ਖੇਹ ਖਰਾਬ ਕਰ ਲਏ। ਆਪਣਾ ਬਾਈ ਜੀ ਇਹ ਆਪਸ਼ਨ ਆਪਣੇ ਕੋਲੇ, ਮੰਨ ਲਓ ਕੋਈ ਬੰਦਾ ਸਾਡੇ ਤੋਂ ਫੀਮੇਲ ਲੈ ਕੇ ਜਾਂ ਸਾਡੇ ਤੋਂ ਫੀਮੇਲ ਲੈਂਦਾ ਜਾਂ ਕੋਈ ਚੰਗੀ ਫੀਮੇਲ ਆ ਕੋਈ ਦਿਖਾ ਕੇ, ਦੇਖੋ ਅਸੀਂ ਮਾੜੀ ਫੀਮੇਲ ਦੇ ਕੁੱਤਾ ਨਹੀਂ ਛੱਡਦੇ, ਕੋਈ ਚੰਗੀ ਸਿਰੇ ਦੀ ਫੀਮੇਲ ਆ ਬੇਸ਼ੱਕ ਬੱਚੇ ਦੀ ਛੱਡ ਦਾਂਗੇ, ਫੀਸ ਵੀ ਨਹੀਂ ਮੰਗਾਂਗੇ ਫਿਰ, ਪਰ ਫੀਮੇਲ ਚੰਗੀ ਹੋਵੇ, ਬਰੀਡ ਦੀ ਹੋਵੇ, ਵੀ ਜਿਹੜੀ ਸਾਨੂੰ ਲੱਗੇ ਵੀ ਸਾਡੇ ਕੁੱਤਿਆਂ ਤੋਂ ਵੀ ਪਲੱਸ ਦੀ ਆ, ਵੀ ਚੰਗੀ ਆ। ਦੇਖੋ ਚੰਗੀ ਚੀਜ਼ ਤਾਂ ਜ਼ਰੂਰੀ ਨਹੀਂ ਮੈਂ ਹੀ ਸੋਨਾ ਰੱਖੂੰਗਾ, ਹੋ ਸਕਦਾ ਨਾਲ ਦੇ ਘਰ 'ਚ ਵੀ ਮੇਰੇ ਤੋਂ ਚੰਗੀ ਹੋਵੇ, ਬੰਦੇ ਨੂੰ ਨਾ ਨੌਲੇਜ ਹੋਵੇ। ਚੰਗੀ ਫੀਮੇਲ ਤੇ ਬੱਚੇ ਕੁੱਤਾ ਛੱਡ ਦਾਂਗੇ, ਉਹ ਬੰਦੇ ਦੇ ਬੱਚੇ ਅਸੀਂ ਆਪ ਵੇਚਣ ਦੀ ਜ਼ਿੰਮੇਵਾਰੀ ਲਵਾਂਗੇ, ਉਹ ਬੰਦਾ ਬੇਫਿਕਰ ਆ। ਉਹਨੂੰ ਸਿਰਫ ਅਸੀਂ ਇੰਨੀ ਗੱਲ ਕਵਾਂਗੇ ਵੀ ਤੂੰ ਕਤੂਰੇ ਸੰਭਾਲ, ਉਹਨੂੰ ਦੱਸਾਂਗੇ ਵੀ ਕਿੱਦਾਂ ਵੇਚਣੇ, ਇਹ ਨਹੀਂ ਵੀ ਅਸੀਂ ਕਵਾਂਗੇ ਵੀ ਉਹਨੂੰ ਲੁੱਟੂ ਸੌਦਾ ਕਰਾਂਗੇ ਵੀ ਭਾਈ ਤੂੰ ਸਾਨੂੰ ਹੀ ਦੇ ਦੇ, ਤੂੰ ਬੈਠਾ ਰਹਿ। ਉਹਨੂੰ ਵੀ ਕਵਾਂਗੇ ਭਾਈ ਤੂੰ ਵੀ ਐਂ ਟਰਾਈ ਕਰਕੇ ਦੇਖ, ਜੇ ਤੈਨੂੰ ਨਹੀਂ ਤੇਤੋਂ ਹੁੰਦਾ ਹੀਲਾ, ਨਹੀਂ ਤੇਤੋਂ ਵਿਕਦੇ, ਤੂੰ ਤੇ ਸਾਡੇ ਤੋਂ ਮੇਟ ਕਰਾਈ ਆ, ਅਸੀਂ ਇਹ ਤੇਰੇ ਕਤੂਰੇ ਅਸੀਂ ਆਪ ਲੈ ਕੇ ਜਾਵਾਂਗੇ, ਅਸੀਂ ਤੈਨੂੰ ਜਦੋਂ ਤੇਰੇ ਕਤੂਰੇ ਤਗੜੇ ਹੋ ਗਏ ਤੈਨੂੰ ਤੇਰੇ ਬਣਦੇ ਪੈਸੇ ਫੜਾ ਕੇ ਤੇ ਤੇਰੇ ਸਾਰੇ ਇਕੱਠੇ ਕਤੂਰੇ ਚੱਕਾਂਗੇ। ਮਤਲਬ ਜੇ ਕੋਈ ਨਵਾਂ ਬੰਦਾ ਇਸ ਬਿਜ਼ਨਸ 'ਚ ਆਉਣਾ ਚਾਹੁੰਦਾ ਉਹ ਬੇਫਿਕਰ ਆ, ਉਹਨੂੰ ਟੈਨਸ਼ਨ ਨਹੀਂ ਹੋਊਗੀ ਯਾਰ ਵੀ ਮੈਂ ਕਤੂਰੇ ਕਿੱਥੇ ਵੇਚੂ। ਪਰ ਹਾਂ ਉਹ 'ਤੇ ਉਹੀ ਸ਼ਰਤ ਵੀ ਮੀਟਿੰਗ ਸਾਡੇ ਤੋਂ ਹੋਣੀ ਚਾਹੀਦੀ ਆ, ਤੇ ਮੀਟਿੰਗ ਅਸੀਂ ਉਸ ਕੁੱਤੇ ਦੀ ਕਰਾਵਾਂਗੇ ਜਿਹੜੀ ਕੁੱਤੀ ਸਾਨੂੰ ਲੱਗੂਗੀ ਵਾਕਈ ਯਾਰ ਬਰੀਡ ਦੇ ਕਾਬਲ ਹੈਗੀ। ਹਾਂ, ਕਿਉਂਕਿ ਬਰੀਡ ਦਾ ਬਾਈ ਅੱਗੇ ਵਧਾਉਣ ਲੱਗੇ ਨਾ, ਜੇ ਆਪਾਂ ਕਹੀਏ ਵੀ ਮੈਂ ਇਕੱਲਾ ਆਪਦੇ ਦੋ ਕੁੱਤੇ ਨਾਲ ਜਾਂ ਚਾਰ ਕੁੱਤੇ ਨਾਲ ਬਰੀਡ ਅੱਗੇ ਵਧਾ ਦੂੰ, ਉਵੇਂ ਅੱਗੇ ਨਹੀਂ ਵੱਧਦੀ ਹੁੰਦੀ। ਕਈ ਹੁਣ ਮੇਰੇ ਵੀਰ ਭਰਾ ਕੁਐਸਚਨ ਵੀ ਕਰਨਗੇ ਵੀ ਤੁਸੀਂ ਆਪਦੇ ਘਰ ਦੇ ਕਤੂਰੇ ਦਾ ਕੁੱਤੀ ਦਾ ਕਤੂਰਾ ਦਿਓ ਮੈਨੂੰ। ਬਾਈ ਜੀ ਕਦੇ ਵੀ ਇਹ ਚੀਜ਼ ਪੋਸੀਬਲ ਹੀ ਹੈ ਨਹੀਂ ਵੀ ਸਾਰਾ ਸੋਨਾ ਇੱਕ ਜਗ੍ਹਾ 'ਤੇ ਆ ਜਾਵੇ, ਹੋ ਸਕਦਾ ਮੇਰੇ ਨਾਲ ਦੇ ਘਰ 'ਚ ਹੀਰਾ ਵੀ ਹੋਵੇ। ਹੁਣ ਜੇ ਉਹ ਆਪਾਂ ਵਰਤਾਂਗੇ ਤੇ ਚੰਗਾ ਹੀ ਕੁਛ ਨਿਕਲੂਗਾ। ਬਰੀਡਿੰਗ ਕਦੇ ਵੀ ਲਿਮਟਿਡ ਚੀਜ਼ 'ਚ ਨਹੀਂ ਹੋ ਸਕਦੀ ਹੁੰਦੀ ਹੈਗੀ। ਬਰੀਡਿੰਗ ਪਰਖੀ ਚੀਜ਼ ਪਰਖੀ ਜਾਣੀ ਜ਼ਰੂਰੀ ਆ, ਪਰਖੋ ਉਹਨੂੰ ਫੇਰ ਉਹਨੂੰ ਵਰਤੋ। ਪਰ ਇਹ ਨਹੀਂ ਹੈਗਾ ਵੀ ਤੁਸੀਂ ਜੇ ਦੋ ਚਾਰ ਜਾਨਵਰਾਂ ਦੇ ਇਹਦਾ ਜੇ 100 ਕੁੱਤਾ ਤੁਸੀਂ ਮੇਟ ਕਰਾਉਂਦੇ ਹੋ ਜਾਂ ਤੁਹਾਡੀ ਮਤਲਬ 100 ਜਾਨਵਰਾਂ ਦਾ ਆਪਸ 'ਚ ਕੰਬੀਨੇਸ਼ਨ ਬਣਦੇ ਨੇ, ਉਹ 'ਚੋਂ ਤਾਂ ਚੰਗੇ ਰਿਜ਼ਲਟ ਨਿਕਲਣਗੇ, ਉਹ 'ਚ ਤੁਸੀਂ ਤਾਂ ਵੀ 20% ਮੰਨ ਕੇ ਚੱਲੋ ਵੀ ਕੰਬੀਨੇਸ਼ਨ ਚੰਗੇ ਰਿਜ਼ਲਟ ਨਿਕਲ ਸਕਦੇ ਨੇ। ਜੇ ਆਪਾਂ ਉਹ ਲਿਮਟਿਡ ਰਹਿ ਹੀ ਦੋ 'ਤੇ ਗਏ ਤਾਂ ਕੀ ਕੱਢ ਲਾਂਗੇ ਜੀ ਅੱਗੇ। ਵੀ ਆਪਣਾ ਇਹੀ ਆ ਵੀ ਜੇ ਕੋਈ ਆਪਣੇ ਤੋਂ ਫੀਮੇਲ ਵੀ ਲੈਂਦਾ, ਮਤਲਬ ਅਗਲੇ ਬਿਜ਼ਨਸ ਚਲਾਉਣ ਨੂੰ, ਉਹ ਬੰਦਾ ਸੌਖਾ ਵਾ, ਉਹ ਮੀਟਿੰਗ ਸਾਡੇ ਤੋਂ ਕਰਾਵੇ ਅਤੇ ਬੱਚੇ ਉਹ ਬੇਫਿਕਰਾ ਰਹੇ, ਬਸ ਬੱਚਿਆਂ ਨੂੰ ਅਤੇ ਫੀਮੇਲ ਨੂੰ ਸਾਂਭੇ, ਤਿਆਰ ਕਰੇ, ਬੱਚੇ ਅਸੀਂ ਚੱਕਾਂਗੇ। ਚੰਗੀ ਫੀਮੇਲ ਜਿਹੜੀ ਅਸੀਂ ਮੇਟ ਕਰਾਵਾਂਗੇ ਉਹਦੇ ਬੱਚੇ ਵੀ ਅਸੀਂ ਆਪ ਲਵਾਂਗੇ। ਬੰਦਾ ਬੇਫਿਕਰਾ ਹੋ ਕੇ ਸਾਡੇ ਤੋਂ ਆਪਦੇ ਬੱਚੇ ਤਿਆਰ ਕਰਕੇ ਅਤੇ ਦੇ ਕੇ ਜਾ ਸਕਦਾ ਜਦੋਂ ਮਹੀਨੇ ਦੇ ਹੋ ਗਏ।
ਪਰਮਿੰਦਰ ਜੀ, ਗੱਲਾਂ ਬਾਤਾਂ ਬਹੁਤ ਕਰੀਆਂ, ਇੱਕ ਚੀਜ਼ ਮੈਨੂੰ ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲੇ ਬੱਚੇ ਹੈਗੇ ਹੁਣ?
ਹਾਂਜੀ, ਇਸ ਟਾਈਮ ਬੱਚੇ ਮੈਂ ਤੁਹਾਨੂੰ ਕੁਛ ਕੁ ਬੱਚੇ ਜਿੰਨੇ ਕੁ ਅੱਜ ਘਰੇ ਇਸ ਟਾਈਮ ਪ੍ਰੈਜ਼ੈਂਟ ਨੇ, ਬਾਕੀ ਕੁਛ ਕੁ ਬੱਚੇ ਮਾਵਾਂ ਤਲੇ ਹੋਏ ਨੇ। ਬੱਚੇ ਤਾਂ ਆਪਣੇ ਕੋਲ ਤਕਰੀਬਨ 15-20 ਫੀਮੇਲਾਂ ਨੇ ਹੋਰ ਦੇ ਰੱਖੇ ਨੇ, ਪਰ ਜਿਹੜੇ ਇਸ ਟਾਈਮ ਪ੍ਰੈਜ਼ੈਂਟ ਕੁਛ ਮੈਂ ਤੁਹਾਨੂੰ ਦੋ ਤਿੰਨ tibetan mastiff ਦੇ, ਇੱਕ ਦੋ ਗੱਦੀ ਦੇ ਬੱਚੇ ਦਿਖਾਉਂਦਾ ਅਤੇ
ਤੁਸੀਂ ਗੱਲ ਕੀਤੀ tibetan mastiff ਤੇ ਗੱਦੀ, ਇਹਦੇ 'ਚ ਤੁਹਾਨੂੰ ਫਰਕ ਵੀ ਦੱਸਿਓ ਸਾਨੂੰ ਨਾ, ਇਹਦੇ 'ਚ ਕੀ ਫਰਕ ਹੁੰਦਾ?
ਐਕਚੁਅਲੀ ਜੀ ਜੇ ਥੋੜ੍ਹਾ ਜਿਹਾ ਪਿੱਛੇ ਚੱਲੀਏ ਤਾਂ ਸਾਰਾ ਮੇਨ ਬਰੀਡ ਤਾਂ ਹੈਗੀ tibetan mastiff ਹੀ ਹੈ ਜੀ ਇਹਨਾਂ ਦੀ। tibetan mastiff ਤੋਂ ਹੀ ਗੱਦੀ ਬਣਿਆ ਵਾ, ਪਰ ਹੁਣ ਦਾ ਜਿਹੜਾ ਆਪਾਂ ਜੇ ਅੱਜ ਦਾ ਪ੍ਰੈਜ਼ੈਂਟ ਮੰਨੀਏ ਜੋ tibetan mastiff, ਮੇਰੇ ਹਿਸਾਬ ਨਾਲ ਆਪਾਂ ਦੇਖੋ ਦੇਸੀ ਤਰੀਕੇ ਨਾਲ ਦੱਸਦੇ ਹਾਂ ਵੀ tibetan mastiff ਕਿਹੜੇ ਬੰਦੇ ਰੱਖ ਸਕਦੇ ਆ ਅਤੇ ਗੱਦੀ ਕਿਹੜੇ ਰੱਖ ਸਕਦੇ ਆ। ਹੁਣ ਕਿਸੇ ਬੰਦੇ ਨੇ ਥੋੜ੍ਹਾ ਜ਼ਿਆਦਾ ਸ਼ੌਕੀਨੀ, ਮਤਲਬ ਐਂ ਕਹਿੰਦਾ ਵੀ ਯਾਰ ਮੇਰਾ ਘਰ ਹੈਗਾ ਪੱਕਾ ਸ਼ਹਿਰੀ ਖੇਤਰ ਆ ਜਾਂ ਪੇਂਡੂ ਖੇਤਰ, ਕੋਈ ਵੀ ਖੇਤਰ ਆ, ਥੋੜ੍ਹਾ ਜ਼ਿਆਦਾ ਸ਼ੌਕੀਨੀ 'ਚ ਰੱਖਣਾ ਵਾ, ਜ਼ਿਆਦਾ ਮੋਟਾ ਸਿਰ ਹੋਵੇ ਉਹਦਾ, ਮੋਟੀਆਂ ਮੋਟੀਆਂ ਉਹਦੀਆਂ ਲੱਤਾਂ ਹੋਣ, ਬਿਊਟੀ ਥੋੜ੍ਹੀ ਜ਼ਿਆਦਾ ਹੋਵੇ, ਉਹ ਤਾਂ ਲੈ ਲੇ ਬਈ tibetan mastiff. ਜਿਹੜੇ ਬੰਦੇ ਨੂੰ ਇਹ ਆ ਵੀ ਮੇਰੇ ਕੋਲ ਆ ਏਰੀਆ ਜ਼ਿਆਦਾ ਖੁੱਲ੍ਹਾ ਅਤੇ ਥੋੜ੍ਹਾ ਕੱਦ ਜ਼ਿਆਦਾ ਉੱਚਾ ਚਾਹੀਦਾ ਵਾ, ਉਹ ਫਿਰ ਬਈ ਗੱਦੀ ਕੰਨੀ ਨੂੰ ਆ ਜਾਵੇ। tibetan mastiff ਦੇ ਵਿੱਚ ਕੰਪੈਰੀਜ਼ਨ ਟੂ ਗੱਦੀ ਥੋੜ੍ਹੀ ਜਿਹੀ ਬਿਊਟੀ ਵੱਧ ਹੁੰਦੀ ਆ। ਉਹ ਇੱਦਾਂ ਹੁੰਦੀ ਆ ਬਈ ਇੱਕ ਤਾਂ ਫੇਸ ਦਾ ਹੈੱਡ ਥੋੜ੍ਹਾ ਪ੍ਰੋਫਾਈਲ ਜ਼ਿਆਦਾ ਹੁੰਦੀ ਆ, ਦੂਜੀ ਗੱਲ ਉਹਦਾ ਜਿਹੜਾ ਬੋਨ ਸਾਈਜ਼ ਥੋੜ੍ਹਾ ਬਲਕੀ ਹੁੰਦਾ ਵਾ, ਉਹ ਕੰਪੈਕਟ ਸਾਈਜ਼ ਹੁੰਦਾ ਵਾ ਉਹਦੀ ਥੋੜ੍ਹੀ ਜਿਹੀ ਨਾ, ਮਤਲਬ ਤੁਸੀਂ ਛੋਟੇ ਏਰੀਏ 'ਚ ਸ਼ਹਿਰ ਵਗੈਰਾ 'ਚ ਵੀ ਰੱਖੋਗੇ ਤਾਂ ਉਹਦੀ ਲੱਤਾਂ ਦਾ ਇਸ਼ੂ ਘੱਟ ਆਉਂਦੇ ਨੇ। ਕਾਰਨ ਕੀ ਹੈ ਨਾ, ਉਹ ਇੱਕ ਸਕੇਲ ਦੇ ਵਿੱਚ ਬਣਿਆ ਹੁੰਦਾ, ਇੱਕ ਪ੍ਰੋਪਰ ਲੈਵਲ 'ਚ ਬਣਿਆ ਹੁੰਦਾ ਵੀ ਓਵਰ ਸਾਈਜ਼ ਨਹੀਂ ਹੁੰਦਾ। ਜਿਹੜਾ ਗੱਦੀ ਆ ਥੋੜ੍ਹਾ ਵੱਡਾ ਸਾਈਜ਼ ਹੋ ਜਾਂਦਾ, ਪਰ ਗੱਦੀ ਫਿਰ ਉਹੀ ਆ, ਵੱਡਾ ਸਾਈਜ਼ ਹੋਣ ਕਰਕੇ ਥੋੜ੍ਹਾ ਖੁੱਲ੍ਹਾ ਏਰੀਆ ਵੱਧ ਮੰਗਦਾ। ਉਹ ਫਿਰ ਕੱਚੇ ਏਰੀਏ 'ਚ, ਖੇਤਾਂ ਖੁੱਤਾਂ 'ਚ, ਪਿੰਡਾਂ ਪੁੰਡਾਂ 'ਚ ਜ਼ਿਆਦਾ ਕਾਮਯਾਬ ਆ। ਜੇ ਆਪਾਂ ਕੋਈ ਭੀੜ ਭਾੜ ਜਿਵੇਂ ਲੁਧਿਆਣਾ, ਚੰਡੀਗੜ੍ਹ, ਦਿੱਲੀ, ਇਹੋ ਜਿਹੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਗੱਦੀ ਔਖਾ ਰਹਿਣਾ, tibetan mastiff ਸੌਖਾ ਰਹਿਣਾ।
tibetan mastiff ਨਾਲੋਂ ਜਿਹੜਾ ਗੱਦੀ ਆ ਜ਼ਿਆਦਾ ਐਨਰਜਿਕ ਹੁੰਦਾ?
ਨਹੀਂ, ਐਨਰਜੀ ਤਾਂ ਬਾਈ ਦੇਖੋ ਜੀ ਇਹਦਾ ਕੁਦਰਤ ਆ, ਦੋਨਾਂ 'ਚ ਹੀ ਹੁੰਦੀ। ਹੁਣ ਜਿਹੜਾ ਆਪਣੇ ਕੋਲ tibetan mastiff ਆ, ਉਹ ਗੱਦੀਆਂ ਤੋਂ ਵੀ ਮੇਰੇ ਹਿਸਾਬ ਨਾਲ ਵੱਧ ਐਨਰਜੀ ਦਿਖਾਉਂਦਾ। ਤੁਸੀਂ ਦੇਖਿਆ ਹੋਣਾ ਉਹਦੀ ਬੜਕੀ ਬਹੁਤ ਆ, ਉਹ ਵਰਕਿੰਗ ਲਾਈਨ ਆ। ਇਹ ਤਾਂ ਕੁਦਰਤੀ ਬਲੱਡ ਲਾਈਨਾਂ 'ਤੇ ਵੀ ਡਿਪੈਂਡ ਆ ਜਾਂਦਾ ਵਾ, ਇਹ ਕੋਈ ਫਰਕ ਨਹੀਂ ਹੈਗਾ। ਸਿਰਫ tibetan mastiff ਇਹ ਆ ਵੀ ਜਿੱਦਾਂ ਨਾ ਬਹੁਤ ਆਪਣੇ tibetan mastiff ਥੋੜ੍ਹੀ ਜਿਹੀ ਰਾਇਲ ਬਰੀਡ ਮੰਨੀ ਜਾਂਦੀ ਹੈ, ਥੋੜ੍ਹੀ ਐਕਸਪੈਂਸਿਵ ਬਰੀਡ ਮੰਨੀ ਜਾਂਦੀ ਹੈ। ਜਿਵੇਂ ਕਿ ਜਿੰਨੇ ਵੀ ਆਪਣੇ ਪੋਲੀਟੀਸ਼ੀਅਨ ਨੇ, ਹਰੇਕ ਦੇ ਘਰੇ ਤੁਹਾਨੂੰ ਇਹ ਮਿਲੂਗਾ ਹੀ ਮਿਲੂਗਾ, ਕਿਉਂਕਿ ਬਿਊਟੀ ਨੂੰ ਵੀ ਬਹੁਤ ਜੱਚਦਾ। ਹੁਣ ਕਿਸੇ ਦੀ ਸ਼ਹਿਰ 'ਚ ਕੋਠੀ ਆ, ਉਹ ਵੱਡਾ ਸਾਰਾ ਸ਼ੇਰ ਟਾਈਪ ਦਾ ਰੱਖਣਾ ਚਾਹੁੰਦਾ, ਉਹ ਗੱਦੀ ਥੋੜ੍ਹਾ ਜਿਹਾ ਇਹ ਆ ਵੀ ਉਹ ਕੱਚਾ ਏਰੀਆ ਮੰਗਦਾ, ਫਿਰ ਉਹ ਨਹੀਂ ਰਹਿਣਾ। ਅਤੇ tibetan mastiff ਸ਼ਹਿਰ ਦੇ ਵਿੱਚ ਵੀ ਤੁਸੀਂ ਰੱਖੋਗੇ, ਉਹ ਤੁਹਾਨੂੰ ਲੱਗੂਗਾ ਵੀ ਵਾਕਈ ਕੋਈ ਸ਼ੇਰ ਰੱਖਿਆ ਘਰ ਦੇ ਵਿੱਚ, ਵੱਡਾ ਸਾਰਾ ਸਿਰ ਹੋਊ ਉਹਦਾ, ਮੋਟੇ ਮੋਟੇ ਅੰਗ ਪੈਰ ਹੋਣਗੇ, ਵਧੀਆ ਕੋਟ ਹੋਊ, ਮਤਲਬ ਬਿਊਟੀ ਥੋੜ੍ਹੀ ਜਿਹੀ ਜ਼ਿਆਦਾ ਦਿੰਦਾ ਵਾ tibetan mastiff. ਅਤੇ ਗੱਦੀ ਆਏਂ ਆ ਬਾਈ, ਜੇ ਕਿਸੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਉੱਚਾ ਲੰਬਾ ਲੈਂਥੀ ਰੱਖਣਾ ਵਾ, ਪਰ ਉਹ ਥੋੜ੍ਹਾ ਏਰੀਆ ਵੱਧ ਮੰਗੂ, ਫਿਰ ਉਹ ਗੱਦੀ ਰੱਖ ਸਕਦਾ ਵਾ ਜੀ।
ਅੱਛਾ, ਜਿਹੜੇ ਇਹ ਡੌਗ ਹੈ ਇਹ ਕਿਹੜੇ ਆ, ਗੱਦੀ ਆ ਜਾਂ TM ਹੈ?
ਇਹ ਹੈਗਾ ਜੀ tibetan mastiff ਜਿਹੜਾ ਆਪਣੇ ਕੋਲ ਕੁੱਤਾ ਜੀ ਸ਼ੇਰਾ, ਇਹ ਉਹਦੇ ਬੱਚੇ ਆ ਜੀ। ਇਹ ਪੂਰੇ 2 ਮਹੀਨੇ ਦੇ ਹੋ ਚੁੱਕੇ ਨੇ, ਬਹੁਤ ਜ਼ਿਆਦਾ ਐਨਰਜੀ ਵਾਲੇ ਤੇ ਬਹੁਤ ਫੁਰਤੀਲੇ ਕਤੂਰੇ।
2 ਮਹੀਨੇ ਦੇ ਨੇ?
ਇਹ 2 ਮਹੀਨੇ ਉਮਰ ਹੈ ਜੀ ਤੇ ਅੰਦਾਜ਼ਾ ਹੁਣ ਇਹਨਾਂ 7-7 ਕਿਲੋ ਵਜਨ ਆ ਜੀ। ਮਦਰ ਸੀਗੀ ਇਹਦੀ, ਬਹੁਤ ਕੁੱਤਾ ਮਸ਼ਹੂਰ ਰਿਹਾ ਵਾ ਡੀਨੋ, ਹਿਮਰਤਨ ਕੈਨਲ ਚੋਂ ਮਦਰ ਸੀਗੀ ਉਹਦੀ, ਡਾਟਰ ਡਾਇਰੈਕਟ ਡੀਨੋ ਦੀ ਡਾਟਰ ਸੀਗੀ ਤੇ ਫਾਦਰ ਹੈਗਾ ਜੀ ਇਹਦਾ ਸ਼ੇਰਾ। ਤੇ ਬੱਚਿਆਂ ਦੇ ਵਿੱਚ ਵੀ ਬਹੁਤ ਐਨਰਜੀ ਹੈ, ਜਿੱਦਾਂ ਫਾਦਰ 'ਚ ਐਨਰਜੀ ਹੈ ਜੀ ਉੱਦਾਂ ਹੀ ਬੱਚਿਆਂ 'ਚ ਐਨਰਜੀ ਹੈ। ਬਹੁਤ ਹੈਵੀ ਤੇ ਬਹੁਤ ਐਨਰਜੀ ਵਾਲੇ ਤੇ ਹੈਵੀ ਬੋਨ 'ਚ ਬੱਚੇ ਆ ਜੀ। ਤੇ
ਫਲਫੀ ਹੁੰਦਾ ਜਾਣੀ ਕਿ ਗੱਦੀ ਨਾਲ।
ਫਲਫੀ ਵੀ ਹੁੰਦਾ ਜੀ, ਬਾਕੀ ਫੇਸ ਫੂਸ ਬੋਨ ਸਾਈਜ਼ ਹਾਂ ਹੈਵੀ ਆ, ਬਲਕੀ ਆ ਥੋੜਾ। ਉਹੀ ਆ ਨਾ ਵੀ ਇਹ ਥੋੜਾ ਮਜ਼ਬੂਤੀ 'ਚ ਮੇਰੇ ਹਿਸਾਬ ਨਾਲ ਗੱਦੀ ਨਾਲੋਂ ਆਪਾਂ ਕਹਿ ਸਕਦੇ ਹਾਂ ਕਿ ਠੋਸ ਹੁੰਦਾ ਥੋੜਾ ਜਿਹਾ। ਇਹ ਥੋੜਾ ਜ਼ਿਆਦਾ ਮਤਲਬ ਨਾ ਕੱਦ ਕੰਪੈਕਟ ਵੀ ਚੌਰਸ ਤੇ ਠੋਸ ਜ਼ਿਆਦਾ ਹੁੰਦਾ ਗੱਦੀ ਨਾਲ ਥੋੜਾ।
ਗੱਦੀ ਦਾ ਬੱਚਾ ਵੀ ਆਪਣੇ ਕੋਲ?
ਹਾਂ, ਗੱਦੀ ਦਾ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਹਾਂਜੀ, tibetan mastiff ਤੁਸੀਂ ਪਹਿਲਾਂ ਬੱਚੇ ਦੇਖੇ ਤੇ ਹੁਣ ਜਿਹੜੇ ਆਹ ਬੱਚੇ ਆਏ ਨੇ ਇਹ ਗੱਦੀ ਦੇ ਨੇ। ਹਾਂਜੀ, ਇਹਦੇ ਬਾਰੇ।
ਇਹ ਬਈ ਗੱਦੀ ਹੈ ਜੀ, ਇਹ ਮਤਲਬ ਇੱਕ ਮੇਲ ਹੈ ਜੀ, ਇਹ ਹੈਗਾ ਬਲੈਕ ਐਂਡ ਡਾਰਕ ਆ ਥੋੜਾ, ਤੇ ਇਹ ਹੈਗਾ 40 ਕੁ ਦਿਨਾਂ ਦਾ। ਫੀਮੇਲ ਆ ਜੀ ਬਰਾਊਨ ਰੰਗ 'ਚ, ਇਹ ਹੈਗੀ ਇੱਕ ਮਹੀਨੇ ਦੀ। ਤੇ ਆਲਮੋਸਟ ਮਤਲਬ ਚਲੋ ਮੈਂ ਤੁਹਾਨੂੰ ਕੁਛ ਕੁ ਇੱਕ ਦੋ ਬੱਚੇ ਦਿਖਾਏ ਨੇ, ਬਾਕੀ ਮੈਂ ਫਿਰ ਉਹੀ ਗੱਲ ਆ ਗਈ ਵੀ ਜੇ ਤੁਸੀਂ ਦੇਖਣਾ ਤਾਂ ਆਪਣਾ ਪੇਜ ਹੈਗਾ ਜੀ, ਉੱਥੇ ਦੂਜੇ ਤੀਜੇ ਦਿਨ ਕੋਈ ਨਾ ਕੋਈ ਨਵੀਂ ਪੋਸਟ ਜੋ ਬੱਚੇ ਆਉਂਦੇ ਰਹਿੰਦੇ ਨੇ, ਅਪਡੇਟ ਹੁੰਦੀ ਰਹਿੰਦੀ ਆ। ਤੇ ਜੇ ਕੋਈ ਸਪੈਸ਼ਲ ਰੰਗ ਲੈਣਾ, ਬੁੱਕ ਵੀ ਕਰਾ ਸਕਦੇ ਹੋ। ਪ੍ਰੈਜ਼ੈਂਟ 'ਚ ਤੁਹਾਨੂੰ ਮੈਂ ਇੱਕ ਡੈਮੋ ਦੇ ਤੌਰ 'ਤੇ ਇੱਕ ਦੋ ਆ ਬੱਚੇ ਵੈਸੇ ਦਿਖਾਤੇ ਨੇ ਜੀ ਅੱਜ। ਤੇ ਬੱਚੇ ਤਕਰੀਬਨ ਇੱਦਾਂ ਜੀ ਆਪਣੇ ਕੋਲੇ ਮਤਲਬ ਕਲਰ ਸਾਰੇ ਮਿਲ ਜਾਣਗੇ, ਕਰੀਮ, ਬਲੈਕ ਐਂਡ ਬਰਾਊਨ ਤੇ ਜੈਡ ਬਲੈਕ। ਤੇ ਬਸ ਇਹ ਆ ਵੀ ਜੇ ਕੋਈ ਸਪੈਸ਼ਲ ਕਲਰ ਲੈਣਾ ਚਾਹੁੰਦਾ ਬੰਦਾ ਬੁੱਕ ਕਰਵਾ ਸਕਦਾ। ਤੇ ਕੁਛ ਕੁ ਬੱਚੇ ਇਸ ਟਾਈਮ ਪ੍ਰੈਜ਼ੈਂਟ ਵੀ ਨੇ ਸਾਡੇ ਕੋਲੇ, ਤੇ ਤੁਸੀਂ ਜੇ ਮਤਲਬ ਦੇਖਣਾ ਚਾਹੁੰਦੇ ਹੋ ਤੇ ਆਪਣੇ ਪੇਜ ਦੇ ਉੱਤੇ ਆਲਮੋਸਟ ਸਾਰੀਆਂ ਪੋਸਟਾਂ ਪਈਆਂ ਨੇ ਜੀ। ਤੇ ਬਸ ਉਹੀ ਆ ਗਏ ਜੀ, ਜਿਵੇਂ ਹੁਣ ਤੁਸੀਂ ਦੇਖਿਆ ਵਾ TM ਦੇ ਆ ਦਾ ਫੇਸ।
ਇਹਨਾਂ 'ਚ ਫਰਕ ਹੁੰਦਾ ਇਹਦਾ ਸਟਰਕਚਰ ਦਾ, ਇਹਨਾਂ ਦਾ ਹੇਅਰ ਦਾ ਸਾਰਾ ਫਰਕ।
ਹਾਂਜੀ ਹਾਂ, ਹਾਂ, ਮਤਲਬ ਉਹਦੇ ਥੋੜਾ ਜਿਹਾ ਬਿਊਟੀ ਪਰਪਸ ਲਈ ਜੇ ਆਪਾਂ ਲੈਣਾ ਹੋਵੇ ਜ਼ਿਆਦਾ ਜੀ, ਇਹ ਥੋੜਾ ਜਿਹਾ ਬਜਟ ਤੇ ਮੰਨ ਕੇ ਚੱਲੋ ਜੀ, ਇਹ ਜਿਵੇਂ ਕਿ ਥੋੜਾ ਜਿਹਾ ਉਹਦਾ ਬਜਟ ਵੀ ਫਿਰ ਘੱਟ ਹੁੰਦਾ ਜੀ, ਉਹਦਾ ਬਜਟ ਥੋੜਾ ਜ਼ਿਆਦਾ ਹੁੰਦਾ tibetan mastiff ਦਾ, ਇਹ ਥੋੜਾ ਮਹਿੰਗਾ ਹੁੰਦਾ ਜੀ। ਹਾਂਜੀ।
ਤੇ ਇਹ ਸੀ ਬਾਈ ਪਰਮਿੰਦਰ ਜੀ ਬੱਖਰਵਾਲ ਡੌਗ ਕੈਨਲ ਵਾਲੇ, ਜਿਨ੍ਹਾਂ ਦਾ ਤੁਹਾਨੂੰ ਕੈਨਲ ਦਿਖਾਇਆ। ਮੈਂ ਪਹਿਲੀ ਵਾਰੀ ਕੈਨਲ ਦੇਖਿਆ ਜਿਹੜਾ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਇਹ ਜਿਹੜੀ ਇੰਡੀਅਨ ਬਰੀਡ ਆ, ਇਹ ਹੈਵੀ ਬਰੀਡ ਦੇ ਇੰਨੇ ਡੌਗ ਤੁਹਾਨੂੰ ਇੱਕ ਪਲੇਟਫਾਰਮ ਤੇ ਵੱਖਰੇ ਵੱਖਰੇ ਕਲਰ ਆ, ਵੱਖਰੀ ਵੱਖਰੀ ਕੁਆਲਿਟੀ ਤੁਹਾਨੂੰ ਇੱਕ ਜਗ੍ਹਾ ਤੇ ਹੀ ਮਿਲ ਜੂਗੀ। ਉਹ ਹੈਗਾ ਬੱਖਰਵਾਲ ਡੌਗ ਕੈਨਲ। ਇਹਦੀ ਲੋਕੇਸ਼ਨ ਆਪਾਂ ਵੀਰ ਤੋਂ ਲੈ ਲੈਂਦੇ ਹਾਂ। ਬਾਈ ਜੀ, ਇਹਦੀ ਲੋਕੇਸ਼ਨ ਦੱਸਿਓ ਮਾੜਾ ਜਿਹਾ।
ਲੋਕੇਸ਼ਨ ਹੈਗੀ ਜੀ, ਵੈਸੇ ਤਾਂ ਗੂਗਲ 'ਤੇ ਵੀ ਬੱਖਰਵਾਲ ਡੌਗ ਕੈਨਲ ਸਰਚ ਮਾਰੋਗੇ ਗੂਗਲ ਮੈਪ 'ਤੇ, ਤੁਹਾਨੂੰ ਲੋਕੇਸ਼ਨ ਮਿਲ ਜਾਣੀ ਹੈ ਜੀ। ਤੇ ਵੈਸੇ ਹੈਗਾ ਜੀ ਆਪਣਾ ਸਮਾਣਾ ਸਿਟੀ, ਡਿਸਟ੍ਰਿਕਟ ਪਟਿਆਲਾ, ਤੇ ਵਿਲੇਜ ਹੈਗਾ ਰਾਜਗੜ੍ਹ, ਨੀਅਰ ਧਨੇਠਾ ਜੀ।
ਤੇ ਇਹਨਾਂ ਦਾ ਜਿਹੜਾ ਬੱਖਰਵਾਲ ਡੌਗ ਕੈਨਲ ਆ, ਤੁਹਾਨੂੰ ਇੰਸਟਾ ਤੇ ਵੀ ਮਿਲ ਜਾਊਗਾ, ਫੇਸਬੁੱਕ, YouTube ਤੇ ਤੁਸੀਂ ਸਰਚ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਕੰਟੈਕਟ ਤੇ ਤੁਸੀਂ ਇਹਨਾਂ ਦੇ ਹੈਲੋ ਭੇਜੋਗੇ, ਤੁਹਾਨੂੰ ਨਾਲ ਦੀ ਨਾਲ ਇਹਨਾਂ ਦਾ ਲਿੰਕ ਆ ਜਾਊਗਾ। ਤੇ ਵੀਡੀਓ ਤੇ ਨੰਬਰ ਚੱਲ ਰਿਹਾ, ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਇਹਨਾਂ ਨਾਲ ਸੰਪਰਕ ਕਰਨ ਦੀ ਤਾਂ ਉਹ ਤੁਸੀਂ ਵੀਡੀਓ ਤੋਂ ਨੰਬਰ ਲੈ ਕੇ ਕਰ ਸਕਦੇ ਹੋ। ਠੀਕ ਆ ਪਰਮਿੰਦਰ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਸਮਾਂ ਅਸੀਂ ਨੇ ਅੱਜ ਵੇਸਟ ਕਰ ਦਿੱਤਾ ਮੈਨੂੰ ਇਹ ਲੱਗਦਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੇਖੋ ਇੱਦਾਂ ਜੀ, ਚਲੋ ਤੁਹਾਡਾ ਵੀ ਸੀਗਾ ਪ੍ਰੋਗਰਾਮ ਅੱਜ ਥੋੜ੍ਹਾ, ਅੱਜ ਮੈਂ ਵੀ ਬਿਜੀ ਸੀਗਾ, ਚਲੋ ਕੋਸ਼ਿਸ਼ ਕਰਕੇ ਜਿੰਨਾ ਕੁ ਵੀ ਹੋ ਸਕੇ ਆਪਾਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ। ਤੇ ਬਾਕੀ ਜੇ ਮੇਰਾ ਵੀਰ ਕੋਈ ਵੀ ਸਾਨੂੰ ਸੰਪਰਕ ਕਰ ਸਕਦਾ, ਤੁਸੀਂ ਉੱਤੇ ਦਿੱਤੇ ਨੰਬਰ 'ਤੇ ਫੋਨ ਵੀ ਕਰ ਸਕਦੇ ਹੋ। ਬਾਕੀ ਜੇ ਤੁਸੀਂ ਮੈਸੇਜ ਕਰੋਗੇ, ਸਾਡੇ ਲਿੰਕ ਤੁਹਾਡੇ ਕੋਲੇ ਆਟੋਮੈਟਿਕਲੀ ਸੈਂਡ ਹੋ ਜਾਣਗੇ ਤੇ ਤੁਸੀਂ ਇਸ ਦੇ ਅਕੋਰਡਿੰਗ ਹੀ ਅੱਗੇ ਡੀਲ ਕਰ ਸਕਦੇ ਹੋ। ਧੰਨਵਾਦ।
ਧੰਨਵਾਦ, ਬਹੁਤ ਮਿਹਰਬਾਨੀ।